ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਤੁਹਾਡਾ ਸਵਾਗਤ ਕਰਦਾ Aone Punjabi Tv ਦੇ ਇਸ ਪਲੇਟਫਾਰਮ ਤੋਂ। ਜਿਵੇਂ ਕਿ ਅਸੀਂ ਹਮੇਸ਼ਾ ਹੀ ਇੱਕ ਵਜੇ ਤੁਹਾਡੀ ਸਿਹਤ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਕਿਉਂਕਿ ਸਾਡਾ ਮੰਤਵ ਹੈ ਕਿ ਪੰਜਾਬ ਦੇ ਵਿੱਚ ਵਸਦੇ ਹੋਏ ਜਿੰਨੇ ਵੀ ਨੌਜਵਾਨ ਭੈਣਾਂ ਬੀਬੀਆਂ ਨੇ, ਉਹਨਾਂ ਦੇ ਨਾਲ ਬੱਚੇ ਬਜ਼ੁਰਗ ਨੇ, ਸਾਰੇ ਤੰਦਰੁਸਤ ਰਹਿਣ। ਤੇ ਕੋਸ਼ਿਸ਼ ਹੈ ਕਿ ਵਿਦੇਸ਼ਾਂ ਵਿੱਚ ਵੀ ਜਿੰਨੇ ਪੰਜਾਬੀ ਵਸੇ ਹੋਏ ਨੇ, ਉਹਨਾਂ ਸਭ ਨੂੰ ਤੰਦਰੁਸਤ ਰੱਖਣ ਦੀ ਅਸੀਂ ਕੋਸ਼ਿਸ਼ ਕਰੀਏ। ਸਾਡਾ ਉਪਰਾਲਾ ਹੈਗਾ ਛੋਟਾ ਜਿਹਾ, ਇਸੇ ਤਰ੍ਹਾਂ ਅਸੀਂ ਇੱਕ ਵਜੇ ਲਾਈਵ ਹੋ ਕੇ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਕਰਦੇ ਹਾਂ। ਅੱਜ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਕਰਾਂਗੇ ਜੋਗੇਸ਼ ਸ਼ਰਮਾ ਜੀ ਦੇ ਨਾਲ। ਜੋਗੇਸ਼ ਸ਼ਰਮਾ ਜੀ ਨੂੰ ਇਸ ਲਈ ਬੁਲਾਇਆ ਕਿਉਂਕਿ ਇਹਨਾਂ ਦਾ ਜਿਹੜਾ ਫੀ ਲੀਫ ਤੇਲ ਹੈਗਾ, ਪਿਛਲੇ ਚੌਦਾਂ ਪੰਦਰਾਂ ਸਾਲਾਂ ਤੋਂ ਲੋਕਾਂ ਦੀ ਸੇਵਾ ਵਿੱਚ ਲੱਗਾ ਹੋਇਆ। ਇੱਕ ਤੇਲ ਕਿਸ ਤਰ੍ਹਾਂ ਸੇਵਾ ਕਰ ਸਕਦਾ ਹੈਗਾ, ਇਹ ਵੀ ਤੁਸੀਂ ਸੋਚਦੇ ਹੋਵੋਗੇ, ਲੇਕਿਨ ਜਿਵੇਂ ਕਿ ਅਸੀਂ ਟਾਈਟਲ ਦਿੱਤਾ ਹੈ, ਤੁਸੀਂ ਹੈਰਾਨ ਹੋ ਜਾਓਗੇ ਪੜ੍ਹ ਕੇ ਕਿ ਇੱਕ ਤੇਲ ਅਨੇਕਾਂ ਜਿਹੜੇ ਦੇ ਫਾਇਦੇ ਹੈਗੇ ਨੇ। ਫੀ ਲੀਫ ਤੇਲ ਅਨੇਕਾਂ ਜਿਹੜੇ ਅਣਗਿਣਤ ਜਿਹੜੇ ਹੈਗੇ ਨੇ ਫਾਇਦੇ ਕਰਦਾ ਹੈਗਾ। ਕਿਸ ਤਰ੍ਹਾਂ ਕਰਦਾ, ਬਿਲਕੁਲ ਹੈਰਾਨਗੀ ਵਾਲੀ ਗੱਲ ਹੈ। ਪਰ ਉਹਨਾਂ ਲੋਕਾਂ ਵਾਸਤੇ ਜਿਹੜਾ ਲੋਕਾਂ ਨੇ ਉਹਨੂੰ ਇਸਤੇਮਾਲ ਨਹੀਂ ਕੀਤਾ, ਜਿਹਨਾਂ ਨੇ ਇਸਤੇਮਾਲ ਕੀਤਾ ਉਹਨਾਂ ਨੂੰ ਇਸ 'ਚ ਕੋਈ ਅਲੱਗ ਗੱਲ ਨਹੀਂ ਲੱਗਣੀ ਹੈਗੀ। ਕਿਵੇਂ ਕਿਵੇਂ ਕੰਮ ਕਰਦਾ, ਕਿਹੜੇ ਕਿਹੜੇ ਕੰਮਾਂ ਦੇ ਵਿੱਚ ਇਹਨੂੰ ਇਸਤੇਮਾਲ ਕਰ ਸਕਦੇ ਹਾਂ। ਤਾਂ ਮੇਰੇ ਖਿਆਲ ਦੇ ਵਿੱਚ ਰੋਜ਼ਮੱਰਾ 'ਚ ਜਿੰਨੀਆਂ ਪ੍ਰੋਬਲਮਾਂ ਅਸੀਂ ਸੁਣਦੇ ਹਾਂ, ਉਹਨਾਂ 'ਚ ਕੋਈ ਪ੍ਰੋਬਲਮ ਇਹਨਾਂ ਨੇ ਛੱਡੀ ਨਹੀਂ ਹੈਗੀ। ਚਾਹੇ ਤੁਹਾਨੂੰ ਛਿੱਕ ਜ਼ੁਕਾਮ ਹੋਵੇ, ਚਾਹੇ ਤੁਹਾਡਾ ਗਲਾ ਖਰਾਬ ਹੋਵੇ, ਚਾਹੇ ਤੁਹਾਡਾ ਘਰ ਵਾਲਾ ਘਰਾੜੇ ਮਾਰਦਾ ਹੋਵੇ, ਚਾਹੇ ਤੁਹਾਡੇ ਹੱਡ ਪੈਰ ਦਰਦ ਕਰਦੇ ਹੋਣ, ਚਾਹੇ ਗੋਡਿਆਂ ਦਾ ਦਰਦ ਰਹਿੰਦਾ ਹੋਵੇ, ਜਿਨ੍ਹਾਂ ਲੋਕਾਂ ਦੇ ਗੋਡੇ ਬਦਲਾਉਣੇ ਨੇ ਉਹ ਠੀਕ ਕਰਾਉਣੇ ਹੋਣ, ਕਿਸੇ ਦੇ ਵਾਲ ਝੜਦੇ ਨੇ, ਕਿਸੇ ਦੀ ਨਿਗਾਹ ਦੇ ਵਿੱਚ ਕਮੀ ਆ ਗਈ ਹੈ, ਕਿਸੇ ਦੇ ਹਮੇਸ਼ਾ ਹੀ ਨਜ਼ਲਾ ਗਿਰਦਾ ਰਹਿੰਦਾ, ਇਹੀ ਤੇਲ ਅਨੇਕਾਂ ਤਰੀਕਿਆਂ ਨਾਲ ਕੰਮ ਕਰ ਰਿਹਾ। ਕਮਾਲ ਦੀ ਚੀਜ਼ ਬਣਾਈ ਹੈ, ਪਰ ਇਹਨੂੰ ਇਸਤੇਮਾਲ ਕਰਨ ਦੇ ਤਰੀਕੇ ਪਤਾ ਹੋਣੇ ਚਾਹੀਦੇ ਨੇ, ਕਿਉਂਕਿ ਅਧੂਰੀ ਜਾਣਕਾਰੀ ਹਮੇਸ਼ਾ ਹੀ ਘਾਤਕ ਹੁੰਦੀ ਹੈ। ਇਹ ਘਾਤਕ ਤਾਂ ਨਹੀਂ ਹੈਗਾ ਜੇ ਤੁਸੀਂ ਇਹਨੂੰ <laughs> ਗਲਤ ਵੀ ਵਰਤ ਲਓਗੇ, ਪਰ ਇਹਦੀ ਜਾਣਕਾਰੀ ਹੋਣੀ ਜ਼ਰੂਰੀ ਹੈ। ਇਸੇ ਲਈ ਅਸੀਂ ਜੋਗੇਸ਼ ਸ਼ਰਮਾ ਜੀ ਨੂੰ ਅੱਜ ਬੁਲਾਇਆ ਹੈਗਾ। ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਫੀ ਲੀਫ ਤੇਲ ਅਨੇਕਾਂ ਚੀਜ਼ਾਂ ਦੇ ਵਿੱਚ ਕੰਮ ਕਰਦਾ, ਅਣਗਿਣਤ ਫਾਇਦੇ ਇਹਦੇ ਹੈਗੇ ਨੇ।
ਜੀ ਬਿਲਕੁਲ ਜੀ, ਬਿਲਕੁਲ।
ਉਹ ਫਾਇਦਿਆਂ ਤੋਂ ਅਸੀਂ ਤਾਂ ਜਾਣੂ ਹੋਵਾਂਗੇ ਜਿਹਦੇ ਬਾਰੇ ਪਤਾ ਹੋਊਗਾ।
ਪਤਾ ਹੋਊਗਾ ਜੀ, ਬਿਲਕੁਲ ਸਹੀ ਗੱਲ।
ਤੇ ਹੁਣ ਸਾਨੂੰ ਦੱਸੋ ਕਿ ਕਿਸੇ ਨੂੰ ਛਿੱਕ, ਜ਼ੁਕਾਮ, ਗਲਾ ਖਰਾਬ, ਨਜ਼ਲਾ, ਅੱਖਾਂ ਦੀ ਰੋਸ਼ਨੀ, ਵਾਲ ਝੜਦੇ, ਇਹ ਸਾਰੇ ਕੰਮ ਕਰੂਗਾ?
ਬਿਲਕੁਲ। ਹਾਂ ਕਿਰਨ ਜੀ, ਆਲਮੋਸਟ ਸਾਰੀਆਂ ਬਿਮਾਰੀਆਂ ਤੇ ਕੰਮ ਕਰਦਾ ਜੀ।
ਜੀ
ਇਹਦੇ ਅਸੀਂ ਟੈਗ ਲਾਈਨ ਹੀ ਇੱਕ ਰੱਖੀ ਹੋਈ ਹੈ ਵੀ ਸਾਡਾ ਜਿਹੜਾ ਫੀ ਰਿਲੀਫ ਆਇਲ ਹੈ ਉਹ ਇੱਕ ਸੌ ਪੱਚੀ ਬਿਮਾਰੀਆਂ ਤੇ ਕੰਮ ਕਰਦਾ। ਜਿਹੜਾ ਸ- ਸਾਡੇ ਵੱਲੋਂ ਅਸੀਂ ਜਿਹੜੀ ਲੈਬ ਦੇ ਵਿੱਚ ਟੈਸਟਿੰਗ ਹੋਈ ਹੈ ਤੇਲ ਦੀ, ਇੱਕ ਸੌ ਪੱਚੀ ਬਿਮਾਰੀਆਂ ਤਾਂ ਅਸੀਂ ਖੁਦ ਬਕਾਇਦਾ ਟੈਸਟ ਕੀਤੀਆਂ ਹੋਈਆਂ, ਇੱਕ ਬੰਦੇ ਦੇ ਨਹੀਂ ਕੀਤੀਆਂ, ਅਸੀਂ ਕਈ ਪੇਸ਼ੈਂਟਸ ਤੇ ਟਰਾਈ ਕਰਕੇ ਦੇਖਿਆ ਜੀ।
ਜੀ ਹੂੰ
ਚੌਦਾਂ ਸਾਲ ਹੋ ਗਏ ਸਾਨੂੰ ਟੈਸਟਿੰਗ ਤੇ ਹੀ।
ਹੂੰ
ਇਹ ਸਾਡੇ ਵੱਲੋਂ ਹਲੇ ਵੀ ਟੈਸਟਿੰਗ ਤੇ ਹੀ ਚੱਲ ਰਿਹਾ। ਅਸੀਂ ਜਿਵੇਂ ਜਿਵੇਂ ਕੋਈ ਪ੍ਰੋਬਲਮ ਹੋ, ਜਿਵੇਂ ਪਿੱਛੇ ਜੇ ਕਰੋਨਾ ਆਇਆ ਸੀਗਾ, ਅਸੀਂ ਉਹ ਵੀ ਪੇਸ਼ੈਂਟ ਦੇ ਟੈਸਟ ਕੀਤਾ ਵੀ ਵਾਕਈ ਇਹਦੇ ਤੇ ਵੀ ਇਹਦਾ ਕੰਮ ਹੋ ਸਕਦਾ, ਅਸਰਦਾਇਕ ਹੈਗਾ।
ਹੂੰ
ਮਤਲਬ ਕਹਿਣ ਦਾ ਭਾਵ ਇਹ ਵੀ ਹਾਲੇ ਤੱਕ ਵੀ ਇਹਦੀ ਅਸੀਂ ਮਤਲਬ ਹੰਡਰਡ ਪਰਸੈਂਟ ਇਹ ਨਹੀਂ ਹੋਇਆ ਕਿ ਹਾਂਜੀ, ਮਤਲਬ ਫਿਰ ਵੀ ਅਸੀਂ ਹਰ ਇੱਕ ਪੇਸ਼ੈਂਟ ਤੇ, ਸਾਡਾ ਕੋਈ ਵੀ ਨਵਾਂ ਬੰਦਾ ਆਂਦਾ, ਸਾਨੂੰ ਇਹ ਹੁੰਦਾ ਹੈ ਕਿ ਸਾਡੇ ਵਾਸਤੇ ਨਵਾਂ ਟੈਸਟ ਹੀ ਹੈ ਇੱਕ ਤਰ੍ਹਾਂ ਦਾ। ਤੇ ਇੱਕ ਸੌ ਪੱਚੀ ਬਿਮਾਰੀਆਂ ਤੇ ਜੀ ਬਿਲਕੁਲ ਇਹ ਖੜਾ ਸਾਬਿਤ ਹੋਇਆ ਜੀ। ਹਰੇਕ ਜਿਹੜੀ ਪ੍ਰੋਬਲਮ ਅਸੀਂ ਲਿਖੀ ਗਈ ਹੈ ਪੈਂਫਲੇਟਸ ਤੇ ਜਾਂ ਜਿਹੜੀ ਵੀ ਅੱਜਕੱਲ ਨਾਰਮਲ ਦੇਖਿਆ ਜਾਂਦੀ, ਆਲਮੋਸਟ ਸਾਰੀਆਂ ਪ੍ਰੋਬਲਮਸ ਤੇ ਵਰਕ ਕਰਦਾ ਜੀ।
ਬਿਲਕੁਲ, ਇਹ ਤੇਲ ਜਿਹੜਾ ਹੈਗਾ, ਇਸ ਤੇਲ ਨੂੰ ਬਣਾਉਣ ਵਾਸਤੇ ਕਿੰਨਾ ਕੁ ਲੰਬਾ ਪ੍ਰੋਸੀਜਰ ਹੈ?
ਪ੍ਰੋਸੀਜਰ ਲੰਬਾ ਤਾਂ ਜੀ ਇਸ ਤਰ੍ਹਾਂ ਹੈ ਕਿ ਇਹਦੇ ਵਿੱਚ ਨਾ ਜੀ ਜੜੀਆਂ ਬੂਟੀਆਂ ਕਾਫੀ ਤਰ੍ਹਾਂ ਦੀਆਂ ਪੈਂਦੀਆਂ ਹੈਗੀਆਂ ਨੇ। ਘੱਟੋ ਘੱਟ ਮਤਲਬ ਤੁਸੀਂ ਮੰਨ ਕੇ ਚੱਲੋ ਵੀ ਸੱਤਰ ਤੋਂ ਪਚੱਤਰ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਕੋਈ ਜੜੀਆਂ ਬੂਟੀਆਂ ਹੈਗੀਆਂ ਨੇ, ਜਿਨ੍ਹਾਂ ਨੂੰ ਅਸੀਂ ਪਹਿਲਾਂ ਆਲ ਓਵਰ ਦਾ ਇੰਡੀਆ, ਕਈ ਸਾਡੀਆਂ ਬਾਹਰੋਂ ਵੀ ਆਉਂਦੀਆਂ ਨੇ, ਅਸੀਂ ਇਕੱਠਾ ਕਰਕੇ ਉਹਨੂੰ ਸੁਕਾ ਕੇ ਫਿਰ ਪ੍ਰੋਪਰ ਉਹਦਾ ਪਾਊਡਰ ਬਣਾ ਕੇ ਫਿਰ ਉਹਨੂੰ ਅਸੀਂ ਮਸ਼ੀਨ ਦੇ ਵਿੱਚ ਅਸੀਂ ਉਹ ਕਰਦੇ ਹਾਂ ਪ੍ਰੋਪਰ, ਉਹਦਾ ਫਿਰ ਇੱਕ ਤਰ੍ਹਾਂ ਦਾ ਆਇਲ ਨਿਕਲਦਾ ਫਿਰ ਜਦੋਂ। ਸੋ ਇੱਕ ਤਰ੍ਹਾਂ ਦਾ ਪ੍ਰੋਸੀਜਰ ਤਾਂ ਕਾਫੀ ਲੰਬਾ ਹੈ ਜੀ, ਬਟ ਇਹ ਹੈ ਕਿ ਅਸੀਂ ਮਤਲਬ ਕਿ ਇੱਕ ਸੌ ਜਾਂ ਇੱਕ ਸੌ ਪੰਜਾਹ ਜਿਹੜੀ ਬੋਟਲਸ ਜਿਹੜੀਆਂ ਸਾਡੀਆਂ ਹੈਗੀਆਂ, ਉਹ ਅਸੀਂ ਆਲਵੇਜ਼ ਲਾਈਕ ਰੈਡੀ ਮਤਲਬ ਟੂ ਸੇਲ ਰੱਖਦੇ ਹਾਂ ਕਿ ਮਤਲਬ ਕਦੀ ਵੀ ਜ਼ਰੂਰਤ ਪੈ ਸਕਦੀ ਹੈ, ਕਿਉਂਕਿ ਡੇਲੀ ਬੇਸਿਸ ਤੇ ਸਾਡੀਆਂ ਮਤਲਬ ਸੱਠ ਤੋਂ ਸੱਤਰ ਸ਼ੀਸ਼ੀਆਂ ਜਾ ਰਹੀਆਂ ਜਿਹਦੇ ਵਿੱਚ ਲਾਈਕ ਪੇਸ਼ੈਂਟਸ ਲੈ ਕੇ ਜਾ ਰਹੇ ਹੈ, ਮਤਲਬ ਆਲਮੋਸਟ ਸੱਤਰ ਤੋਂ ਸੱਠ ਤੋਂ ਸੱਤਰ ਜਿਹੜੀ ਸ਼ੀਸ਼ੀਆਂ ਡੇਲੀ ਬੇਸਿਸ ਤੇ ਲੱਗ ਜਾਂਦੀਆਂ ਜਾਂਦੀਆਂ ਨੇ।
ਜੀ,
ਬਾਕੀ ਫਿਰ ਵੀ ਅਸੀਂ ਸਟਾਕ ਦੇ ਵਿੱਚ ਸੌ ਤੋਂ ਡੇਢ ਸੌ ਸ਼ੀਸ਼ੀ ਅਸੀਂ ਰੱਖਦੇ ਹਾਂ।
ਇਸ ਚੀਜ਼ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਕੁਆਂਟੀਟੀ ਦੇ ਵਿੱਚ ਡੇਲੀ ਜਾ ਰਹੀ ਹੈਗੀ ਹੈ ਤੇ ਕਿੰਨੇ ਲੋਕ ਇਹਦਾ ਫਾਇਦਾ ਲੈ ਰਹੇ ਹੋਣੇ, ਕਿਉਂਕਿ ਜਿਹਨੇ ਇਸਤੇਮਾਲ ਕੀਤਾ ਉਹ ਤਾਂ ਬਿਲਕੁਲ ਹੀ ਦੱਸੂਗਾ ਕੀ ਹੈ। ਅਸੀਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀਗੇ, ਇਸ ਲਈ ਲਾਈਵ ਦੇ ਵਿੱਚ ਤੁਸੀਂ ਜੇਕਰ ਜੁੜ ਕੇ ਸਾਨੂੰ ਕੋਈ ਕੁਐਸਚਨ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਕਰੋ। ਨੰਬਰ ਨੀਚੇ ਫਲੈਸ਼ ਹੋ ਰਿਹਾ ਹੈਗਾ, ਲਾਈਵ ਦੇ ਵਿੱਚ ਹੀ ਤੁਹਾਨੂੰ ਆਨਸਰ ਦੇਣ ਦੀ ਵੀ ਕੋਸ਼ਿਸ਼ ਕੀਤੀ ਜਾਏਗੀ। ਜੇਕਰ ਫਿਰ ਵੀ ਤੁਸੀਂ ਨਹੀਂ ਸਮਝ ਸਕਦੇ ਹੈਗੇ ਤਾਂ ਤੁਸੀਂ ਖੁਦ ਆ ਕੇ ਜੋਗੇਸ਼ ਸ਼ਰਮਾ ਜੀ ਨੂੰ ਜਾਂ ਇਹਨਾਂ ਦੇ ਜਿਹੜੇ ਵੀ ਪ੍ਰਤੀਨਿਧੀ ਉੱਥੇ ਬੈਠੇ ਹੋਣਗੇ ਮੌਕੇ ਤੇ, ਉਹ ਤੁਹਾਨੂੰ ਮਿਲ ਕੇ ਸਮਝਾਉਣਗੇ ਕਿ ਇਹ ਤੇਲ ਕਿਸ ਤਰ੍ਹਾਂ ਕੰਮ ਕਰੂਗਾ ਤੇ ਕਿਸ ਤਰ੍ਹਾਂ ਤੁਸੀਂ ਇਹਨੂੰ ਅਪਲਾਈ ਕਰਨਾ ਆਪਣੇ ਸਰੀਰ ਦੇ ਵੱਖ-ਵੱਖ ਅੰਗਾਂ ਦੇ ਉੱਪਰ, ਉਹ ਸਾਰਾ ਕੁਝ ਦੱਸਿਆ ਜਾਊਗਾ। ਤੇ ਇਹ ਇਹ ਇੱਕ ਇਹ ਇਹ ਜੇਕਰ ਤੁਸੀਂ ਨਹੀਂ ਵੀ ਆ ਸਕਦੇ ਤਾਂ ਜਿਹੜਾ ਤੇਲ ਤੁਸੀਂ ਆਰਡਰ ਕਰਨਾ ਉਹਦੇ ਨਾਲ ਇੱਕ ਪੰਫਲੇਟ ਇਹ ਭੇਜਦੇ ਆ ਜਿਹਦੇ ਵਿੱਚ ਲਿਖਿਆ ਹੁੰਦਾ ਹੈਗਾ।
ਬਿਲਕੁਲ ਜੀ, ਬਿਲਕੁਲ।
ਜੀ ਜੋਗੇਸ਼ ਜੀ, ਪੰਫਲੇਟ ਤੋਂ ਬਿਨਾਂ ਅੱਜ ਕੱਲ੍ਹ ਡਿਜੀਟਲ ਜ਼ਮਾਨਾ ਹੋ ਗਿਆ,
ਡਿਜੀਟਲ ਜ਼ਮਾਨਾ ਹੋ ਗਿਆ ਜੀ, ਬਿਲਕੁਲ। ਮੈਂ ਉਹ ਉਸੇ ਗੱਲ ਤੇ ਆ ਰਿਹਾ ਸੀਗਾ ਕਿ YouTube ਦੇ ਉੱਤੇ ਅਸੀਂ ਹਰ ਇੱਕ ਚੀਜ਼ ਬਕਾਇਦਾ ਹਰ ਇੱਕ ਪ੍ਰੋਬਲਮ ਨੂੰ ਕਿੱਦਾਂ ਸੌਰਟ ਆਊਟ ਕਰਨਾ, ਤੁਸੀਂ YouTube ਤੇ ਫੀ ਰਿਲੀਫ ਆਇਲ ਲਿਖੋਗੇ ਤੁਹਾਨੂੰ ਘੱਟੋ ਘੱਟ ਦਸ ਪੰਦਰਾਂ ਵੀਡੀਓ ਸਾਡੀਆਂ ਇਸ ਤਰ੍ਹਾਂ ਦੀਆਂ ਆਉਣਗੀਆਂ ਵੀ ਘੰਟੇ ਘੰਟੇ, ਡੇਢ ਡੇਢ ਘੰਟੇ ਦੇ ਵੀਡੀਓਜ਼ ਵੀ ਅਸੀਂ ਬਣਾਈਆਂ ਹੋਈਆਂ, ਜਿਹਦੇ 'ਚ ਅਸੀਂ ਬਹੁਤ ਬਰੀਫ ਦੇ ਵਿੱਚ ਹਰੇਕ ਪ੍ਰੋਬਲਮ ਨੂੰ ਬਕਾਇਦਾ ਲਗਾ ਕੇ ਕਿਹੜੇ ਕਿਹੜੇ ਅੰਗਾਂ ਤੇ ਲਗਾਉਣਾ ਹੈ, ਕਿਹੜੀ ਪ੍ਰੋਬਲਮ ਨੂੰ ਕਿੱਦਾਂ ਠੀਕ ਕਰ ਸਕਦੇ ਆ, ਕਿੰਨਾ ਇਹਦਾ ਕੋਰਸ ਰਹਿੰਦਾ ਹੈ, ਸਾਰਾ ਕੁਝ ਅਸੀਂ ਵਿੱਚ ਐਕਸਪਲੇਨ ਕੀਤਾ ਹੋਇਆ ਹੈ।
ਹੂੰ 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 ਤੇ ਤੇਲ ਕਾਫੀ ਪਾਵਰਫੁਲ ਹੈ, ਜਿੱਥੇ ਮੈਂ ਹੁਣ ਤੱਕ ਸੁਣਿਆ ਹੈ ਜਾਂ ਵੀਡੀਓਜ਼ ਦੇਖੀ।
ਜੀ ਜੀ ਜੀ। ਔਰ ਕਈ ਔਰ ਕਈ ਜਿਹੜੇ ਸਾਡੇ ਇਸ ਤਰ੍ਹਾਂ ਦੇ ਹੈ ਕਿ ਮਤਲਬ ਜਿਸ ਤਰ੍ਹਾਂ ਕੋਈ ਜਿੱਦਾਂ ਪਿੰਡਾਂ 'ਚ ਰਹਿੰਦੇ ਨੇ ਜਾਂ ਜਿੱਥੇ ਕਈ ਵਾਰੀ ਨਹੀਂ ਘਰੇ ਟੀਵੀ ਹੈਗਾ ਜਾਂ ਕੋਈ ਨਹੀਂ ਇਸ ਤਰ੍ਹਾਂ ਦੇ YouTube ਵਗੈਰਾ ਚਲਾ ਸਕਦੇ, ਫਿਰ ਅਸੀਂ ਉਹਨਾਂ ਨੂੰ ਨਾਲ ਸੀ ਡੀ ਵੀ ਕਈ ਵਾਰੀ ਬਣਾ ਕੇ ਦੇ ਦਿੰਦੇ ਹੁੰਦੇ ਆ ਵੀ ਤੁਸੀਂ ਕਿਸੇ ਚੀਜ਼ ਜਾਂ ਪੈਨ ਡਰਾਈਵ 'ਚ ਪਾ ਕੇ ਦੇ ਦੇਣੀ ਹੈ ਕਿਤੇ ਵੀ, ਵੀ ਤੁਸੀਂ ਕਿਤੇ ਵੀ ਬੈਠ ਕੇ ਲਗਾ ਕੇ ਦੇਖ ਸਕਦੇ ਵੀ ਦੇਖ ਸਕਦੇ ਹੋ ਤੁਸੀਂ।
ਹੂੰ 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 ਵੀਡੀਓ ਪਲੇ ਕਰਕੇ ਦੇਖ ਕੇ ਆਪਾਂ ਬਿਲਕੁਲ ਦੇਖ ਸਕਦੇ ਹੋ।
ਬਿਲਕੁਲ।
ਅ, ਮੈਨੂੰ ਇਹ ਦੱਸੋ ਕਿ ਜਿਵੇਂ ਤੁਸੀਂ ਆਪਾਂ ਤਾਂ ਕਹਿ ਰਹੇ ਤੇਲ ਬੜਾ ਪਾਵਰਫੁੱਲ ਹੈ, ਲੋਕਾਂ ਦੇ ਹੱਡ ਜਿਹੜੇ ਹੈਗੇ ਨੇ ਉਹ ਠੀਕ ਕਰ ਦਿੰਦਾ, ਦਰਦ ਜਿਹੜਾ ਠੀਕ ਕਰ ਦਿੰਦਾ ਹੈਗਾ।
ਜੀ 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 ਜੀ
ਕੀ ਇਸ ਤੇਲ ਦੇ ਨਾਲ ਜਿਹੜੇ ਲੋਕਾਂ ਨੂੰ ਪੈਰਾਲਿਸਿਸ ਹੋ ਜਾਂਦਾ, ਉਹਨਾਂ ਦੇ ਕਈ ਵਾਰੀ ਅੰਗ ਖੜ ਜਾਂਦੇ ਨੇ ਜਾਂ ਕੰਮ ਨਹੀਂ ਕਰਦੇ, ਉਹਨਾਂ 'ਚ ਵੀ ਇਹ ਤਾਕਤ ਪਾਉਂਦਾ?
ਜੀ। ਬਿਲਕੁਲ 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 ਸਰ। ਅਸੀਂ ਇਹ ਟੈਸਟਿੰਗ ਸਰ ਅੱਜ ਤੋਂ ਅੱਠ ਨੌ ਸਾਲ ਪਹਿਲਾਂ ਕੀਤੀ ਸੀਗੀ ਜੀ, ਤੇ ਸਾਨੂੰ ਬਹੁਤ ਬਹੁਤ ਹੈਰਾਨੀ ਵਾਲਾ ਰਿਜ਼ਲਟ ਮਿਲਿਆ ਔਰ ਅਸੀਂ ਖੁਦ ਬਹੁਤ ਮਤਲਬ ਕਿ ਸ਼ੌਕਡ ਹੋਏ ਸੀਗੇ ਕਿ ਸਾਡਾ ਜਿਹੜਾ ਇੱਕ ਤੇਲ ਹੈ ਉਹ ਏਡੀ ਭਿਆਨਕ ਔਰ ਇੰਨੀ ਵੱਡੀ ਬਿਮਾਰੀ ਨੂੰ ਵੀ ਠੀਕ ਕਰ ਸਕਦਾ ਹੈ।
ਜੀ। ਹੂੰ ਹੂੰ ਹੂੰ
ਸਾਨੂੰ ਰਿਜ਼ਲਟ ਬਹੁਤ ਅੱਛੇ ਆਏ ਜੀ। ਜਿਨ੍ਹਾਂ ਦਾ ਇੱਕ ਪਾਸਾ ਰੁਕਿਆ ਹੋਇਆ ਉਹਨਾਂ ਵਾਸਤੇ ਇਹ ਤੇਲ ਬਹੁਤ ਵਧੀਆ ਰਾਮਬਾਣ ਸਿੱਧ ਹੋਊਗਾ ਜੀ।
ਹੂੰ
ਤੁਸੀਂ ਇਸ ਤੇਲ ਨੂੰ ਘੱਟੋ ਘੱਟ ਦਿਨ ਦੇ ਵਿੱਚ ਦੋ ਵਾਰੀ ਇਸਤੇਮਾਲ ਕਰਨਾ ਜੀ, ਔਰ ਜਿਹੜਾ ਵੀ ਅੰਗ, ਜਿਹੜੇ ਵੀ ਅਫੈਕਟਡ ਏਰੀਆ ਪ੍ਰੋਪਰ ਉਹਦੇ ਦੇ ਉੱਪਰ ਤੁਸੀਂ ਤੇਲ ਲਗਾ ਕੇ ਘੱਟੋ ਘੱਟ ਵੀਹ ਤੋਂ ਪੱਚੀ ਮਿੰਟ ਵਾਸਤੇ ਤੁਸੀਂ ਹਵਾ ਪਾਣੀ ਤੋਂ ਦੂਰ, ਮਤਲਬ ਕਿਸੇ ਰੂਮ ਦੇ ਵਿੱਚ ਬੈਠ ਜਾਓ, ਠੀਕ ਹੈ ਜੀ।
ਹੂੰ ਹੂੰ ਹੂੰ
ਤੇ ਕੋਸ਼ਿਸ਼ ਇਹੀ ਕਰਨੀ ਹੈ ਕਿ ਤੇਲ ਲਗਾ ਕੇ ਕੋਈ ਕਿਸੇ ਕਿਸਮ ਦਾ ਕੱਪੜਾ ਮਤਲਬ ਤੁਸੀਂ ਅਗਰ ਉਤਾਰ ਸਕੋ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਕੱਪੜੇ ਦੇ ਨਾਲ ਨਾ ਅੱਜ ਕੱਲ੍ਹ ਅਸੀਂ ਦੇਖਿਆ ਜਾਂਦਾ ਵੀ ਤੇਲ ਜਿਹੜਾ ਕੱਪੜਾ ਹੀ ਚੂਸ ਲੈਂਦਾ ਅੱਧਾ ਤੇਲ ਤਾਂ।
ਹੂੰ ਹੂੰ ਹੂੰ
ਸੋ ਉਹ ਵੀ ਅਸੀਂ ਇੱਕ ਚੀਜ਼ ਦੇਖੀ ਹੈ ਕਿ ਮਤਲਬ ਕਿ ਇਹ ਵੀ ਪ੍ਰੋਬਲਮ ਫੇਸ ਹੁੰਦੀ ਹੈ ਲੋਕਾਂ ਨੂੰ।
ਹੂੰ
ਤੇ ਅਸੀਂ ਇਹੀ ਕਹਿੰਦੇ ਹਾਂ ਕਿ ਨਾਰਮਲ ਤੁਸੀਂ ਰੂਮ ਦੇ ਵਿੱਚ ਨਾਰਮਲ ਟੈਂਪਰੇਚਰ 'ਚ ਬੈਠੋ।
ਹੂੰ
ਅੱਜ ਕੱਲ੍ਹ ਤਾਂ ਵੈਸੇ ਹੀ ਤੁਹਾਨੂੰ ਪਤਾ ਹੈ ਵੀ ਹਾਲੇ ਇੰਨੀ ਗਰਮੀ ਤਾਂ ਨਹੀਂ ਆਏਗੀ, ਬਟ ਨਾਰਮਲ ਮੌਸਮ ਹੈ, ਤੁਸੀਂ ਆਰਾਮ ਨਾਲ ਬਿਨਾਂ ਪੱਖੇ ਤੋਂ ਵੀ ਜੇ ਵੀਹ ਪੱਚੀ ਮਿੰਟ ਬੈਠ ਜਾਓ, ਹਵਾ ਪਾਣੀ ਤੋਂ ਦੂਰ ਰਹੋ, ਬਹੁਤ ਅੱਛੇ ਰਿਜ਼ਲਟਸ ਆਉਣਗੇ ਜੀ ਤੁਹਾਨੂੰ ਇਹਦੇ ਜੀ।
ਹੂੰ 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 ਜਿ- ਜਿੰਨੀ ਸਰੀਰ ਨੂੰ ਹਿੱਲ ਮਿਲੇਗੀ ਅਤੇ ਗਰਮਾਇਟ ਮਿਲੇਗੀ, ਉਨੀ ਜਲਦੀ ਠੀਕ ਹੋਏਗਾ।
ਹਾਂ, ਉਨੀ ਜਲਦੀ ਠੀਕ ਹੋਊਗਾ ਜੀ। ਔਰ ਅਸੀਂ ਕਈ ਵਾਰੀ ਕਿਰਨ ਜੀ ਇਹ ਵੀ ਗੱਲ ਕਹਿੰਦੇ ਆ ਕਿ ਤੁਸੀਂ ਤੇਲ ਲਗਾਉਣ ਤੋਂ ਬਾਅਦ ਇੱਕ ਅਗਰ ਕੋਸਾ ਪਾਣੀ ਤੁਸੀਂ ਪੀ ਸਕੋ ਤਾਂ ਇੱਕ ਗਲਾਸ ਕੋਸਾ ਪਾਣੀ ਵੀ ਤੁਸੀਂ ਜ਼ਰੂਰ ਪੀਓ
ਹੂੰ ਯਾਨੀ ਕਿ ਜਿਹੜੀ ਉੱਪਰ ਉੱਪਰੋਂ ਜਿਹੜੀ ਤੇ ਮਿਲਣੀ ਹੈ ਤੁਹਾਨੂੰ ਗਰਮਾਇਸ਼ ਮਿਲਣੀ ਹੈ, ਅੰਦਰੋਂ ਸਰੀਰ ਨੂੰ ਵੀ ਗਰਮਾਇਸ਼ ਜਿਹੜੀ ਹੈਗੀ ਮਿਲੇਗੀ।
ਅੰਦਰੋਂ। ਬਿਲਕੁਲ ਬਿਲਕੁਲ ਬਿਲਕੁਲ
ਅ, ਤੇ ਇਸ ਦੇ ਵਿੱਚ ਜੇਕਰ ਅਸੀਂ ਗੱਲ ਕਰਦੇ ਹਾਂ ਕਿ ਤੇਲ ਜਿਹੜਾ ਹੈਗਾ, ਅ, ਤੁਸੀਂ ਕਿ ਪੈਰਾਲਿਸਿਸ ਦੇ ਮਰੀਜ਼ ਵੀ ਠੀਕ ਕਰ ਰਿਹਾ ਹੈਗਾ, ਹੱਡਾਂ ਦੇ ਜਿਹੜੇ ਦਰਦ ਹੈਗੇ ਨੇ ਉਹ ਵੀ ਠੀਕ ਕਰ ਰਿਹਾ ਹੈਗਾ।
ਜੀ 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 ਜੀ
ਪਰ ਹੁਣ ਮੈਨੂੰ ਇਹ ਦੱਸੋ ਕਿ ਇਹ ਜਿਹੜਾ ਤੇਲ ਹੈਗਾ, ਇਹ ਤੇਲ ਮੇਲ ਫੀਮੇਲ ਹਰੇਕ ਬੰਦਾ ਇਸਤੇਮਾਲ ਕਰ ਸਕਦਾ?
ਜੀ ਜੀ ਹਰੇਕ ਬੰਦਾ ਕਰ ਸਕਦਾ ਜੀ, ਕੋਈ ਇਹਦੇ 'ਚ ਏਜ ਲਿਮਿਟ ਨਹੀਂ ਹੈਗੀ, ਜੰਮਦਾ ਬੱਚਾ ਵੀ ਕਰ ਸਕਦਾ ਹੈਗਾ।
ਹੂੰ
ਬੱਚਾ ਜੰਮਦਾ ਕਿੰਨਾ ਸੈਂਸਿਟਿਵ ਹੁੰਦਾ ਜੀ, ਆਪਾਂ ਸਾਰੇ ਸਾਰੇ ਜਾਣਦੇ ਹਾਂ।
ਹੂੰ ਹੂੰ
ਕਿ ਉਹਦੀ ਸਕਿਨ ਤਾਂ ਮਤਲਬ ਤੁਸੀਂ ਇਹ ਲਗਾ ਲਓ ਵੀ ਉਹ ਕਹਿੰਦੇ ਆ ਨਾ ਵੀ ਜਿਸ ਤਰ੍ਹਾਂ ਇੱਕ ਪੰਖ ਹੁੰਦਾ ਹੈਗਾ, ਪੰਛੀ ਦਾ ਪੰਖ ਹੁੰਦਾ ਹੈਗਾ, ਉਸ ਤੋਂ ਵੀ ਕੋਮਲ ਉਹਦੀ ਸਕਿਨ ਹੁੰਦੀ ਹੈ ਜੀ।
ਹੂੰ ਹੂੰ ਹੂੰ
ਸੋ ਇਹ ਜਿਹੜਾ ਤੇਲ ਹੈਗਾ, ਜੰਮਦੇ ਬੱਚੇ ਤੋਂ ਲੈ ਕੇ ਜਿੰਨਾ ਮਰਜ਼ੀ ਏਜਡ ਪਰਸਨ ਹੈ, ਜਿੰਨਾ ਮਰਜ਼ੀ ਉਹ ਬਜ਼ੁਰਗ ਬੰਦਾ ਹੈਗਾ, ਹਰ ਤਰ੍ਹਾਂ ਦਾ ਵਿਅਕਤੀ ਇਹਨੂੰ ਮੈਂ ਕਹਿੰਦਾ ਬਿਨਾਂ ਸੋਚੇ ਸਮਝੇ, ਬਿਨਾਂ ਕਿਸੇ ਡਰ ਤੋਂ, ਬਿਨਾਂ ਕਿਸੇ ਕੋਈ ਵਹਿਮ ਤੋਂ ਤੁਸੀਂ ਇਹਦਾ ਇਸਤੇਮਾਲ ਕਰ ਸਕਦੇ ਹੋ।
ਹੂੰ
ਕਿਸੇ ਕਿਸਮ ਦੇ ਡਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹਦਾ ਜ਼ੀਰੋ ਸਾਈਡ ਇਫੈਕਟ ਹੈ, ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਊਗਾ ਜੀ, ਔਰ ਤੁਹਾਨੂੰ ਫਾਇਦਾ ਹੀ ਦੇ ਕੇ ਜਾਊਗਾ ਕਿਤੇ ਨਾ ਕਿਤੇ।
ਅਹ ਜਿਹੜਾ ਤੁਸੀਂ ਕੋਰਸ ਦੱਸਦੇ ਹੋ ਤਿੰਨ ਮਹੀਨਿਆਂ ਦਾ, ਉਸ ਕੋਰਸ ਤੋਂ ਬਾਅਦ ਬੰਦਾ ਠੀਕ ਰਹਿੰਦਾ?
ਜੀ ਜੀ ਜੀ।
ਕਈ ਵਾਰੀ ਹੁੰਦਾ ਕਿ ਕੋਈ ਚੀਜ਼ ਅਸੀਂ ਇਲਾਜ ਕਰਦੇ ਹਾਂ, ਫਿਰ ਅਸੀਂ ਉਹਦੇ ਆਦੀ ਹੋ ਜਾਂਦੇ ਹਾਂ।
ਕੋਰਸ ਕਰਵਾਉਣ ਦਾ ਕਿਰਨ ਜੀ, ਕੋਰਸ ਕਰਵਾਉਣ ਦਾ ਮਤਲਬ ਹੀ ਇਹੀ ਹੈ ਕਿ ਪ੍ਰੋਬਲਮ ਨੂੰ ਜੜ ਤੋਂ ਖਤਮ ਕਰਨਾ ਜੀ।
ਹੂੰ
ਪ੍ਰੋਬਲਮ ਤਾਂ ਜਿਸ ਤਰ੍ਹਾਂ ਹੁਣ ਗੋਡਿਆਂ ਦੀ ਪ੍ਰੋਬਲਮ ਹੈਗੀ, ਸਾਡਾ ਸਵਾ ਮਹੀਨੇ ਦਾ ਕੋਰਸ ਹੈ।
ਹੂੰ
ਪ੍ਰੋਬਲਮ ਤਾਂ ਜਿਹੜਾ ਹੈਗਾ ਤੇਲ ਲਗਾਉਂਦੇ ਦੋ ਦੋ ਤਿੰਨ ਦਿਨਾਂ ਦੇ ਵਿੱਚ ਹੀ ਤੁਹਾਨੂੰ ਇਸ ਤਰ੍ਹਾਂ ਫੀਲ ਹੋਊਗਾ ਕਿ ਬਾਡੀ ਹਲਕੀ ਹੋ ਗਈ, ਜਿਹੜਾ ਦਰਦ ਹੈਗਾ ਬਿਲਕੁਲ ਠੀਕ ਹੋ ਜਾਂਦਾ।
ਹੂੰ ਹੂੰ
ਕਈਆਂ ਦੇ ਜਿਨ੍ਹਾਂ ਦਾ ਸਵੈਲਿੰਗ ਹੁੰਦੀ ਹੈ ਉਹ ਘਟ ਜਾਂਦੀ ਹੈਗੀ ਹੈ।
ਹੂੰ
ਸੋ ਦੋ ਚਾਰ ਦਿਨਾਂ ਦੇ ਵਿੱਚ ਹੀ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਕਿ ਮੈਂ ਬਿਲਕੁਲ ਠੀਕ ਹੋ ਗਿਆ।
ਹੂੰ
ਪਰ ਗੱਲ ਇਹ ਹੈ ਵੀ ਕੋਰਸ ਕਰਵਾਉਣ ਦਾ ਸਾਡਾ ਮੋਟਿਵ ਹੀ ਇਹੀ ਰਹਿੰਦਾ ਹੈ ਕਿ ਇਨ ਫਿਊਚਰ ਪ੍ਰੋਬਲਮ ਦੁਬਾਰਾ ਅਰਾਈਜ਼ ਹੋਣ ਦੇ ਚਾਂਸਸ ਬਿਲਕੁਲ ਜ਼ੀਰੋ ਹੋ ਜਾਣ, ਦੁਬਾਰਾ ਉਹ ਜੜੋਂ ਖਤਮ ਹੋ ਜੇ ਪ੍ਰੋਬਲਮ।
ਹੂੰ ਹੂੰ ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਕਿ ਅਸੀਂ ਇਲਾਜ ਕਰਾਉਂਦੇ ਹਾਂ, ਜਦੋਂ ਤੱਕ ਦਵਾਈ ਖਾਂਦੇ ਹਾਂ ਠੀਕ ਰਹਿੰਦੇ ਹਾਂ, ਫਿਰ ਉਸਦੇ ਅਸੀਂ ਆਦੀ ਹੋ ਜਾਂਦੇ ਹਾਂ, ਕਹਿਣ ਦਾ ਮਤਲਬ।
ਜੀ ਜੀ ਜੀ। ਨਹੀਂ ਨਹੀਂ, ਫੀ ਰਿਲੀਫ ਆਇਲ ਮੰਨਿਆ ਹੀ ਇਸੇ ਕਰਕੇ ਜਾਂਦਾ ਹੈ ਜੀ ਵੀ ਕਿ ਪ੍ਰੋਬਲਮ ਨੂੰ ਜੜੋਂ ਖਤਮ ਕਰਦੇ ਹਾਂ ਅਸੀਂ। ਕਈ ਵਾਰੀ ਮੈਂ ਤੁਹਾਨੂੰ ਕਹਿੰਦਾ, ਪਿਛਲੇ ਲਾਈਵ ਦੇ ਵਿੱਚ ਵੀ ਆਪਾਂ ਗੱਲ ਕੀਤੀ ਸੀ ਕਿ ਕੋਰਸ ਇੱਕ ਸਮਾਂ ਜ਼ਰੂਰ ਲੱਗ ਸਕਦਾ ਹੈ ਜੀ।
ਜੀ ਜੀ
ਜਿੱਦਾਂ ਸਾਡਾ ਮਿਨੀਮਮ ਸਵਾ ਮਹੀਨੇ ਦਾ ਕੋਈ ਕੋਰਸ ਸਟਾਰਟਿੰਗ ਹੈਗੀ ਆ, ਉਹ ਤਿੰਨ ਮਹੀਨੇ ਵੀ ਹੋ ਸਕਦਾ, ਸਵਾ ਤਿੰਨ ਮਹੀਨੇ ਵੀ ਹੋ ਸਕਦਾ ਮੈਕਸਿਮਮ।
ਬਿਲਕੁਲ।
ਸਮਾਂ ਬਾਡੀ ਦੇ ਹਿਸਾਬ ਨਾਲ, ਹਰੇਕ ਦੀ ਬਾਡੀ ਦਾ ਆਪਣਾ ਹਿਸਾਬ ਹੈ ਤੇ ਸਮਾਂ ਉਸ ਦੇ ਨਾਲ ਵੱਧ ਥੋੜਾ ਜਿਹਾ ਸਕਦਾ, ਬਟ ਪ੍ਰੋਬਲਮ ਦਾ ਜਿਹੜਾ ਸੋਲੂਸ਼ਨ ਹੈ ਉਹ ਸੌ ਪਰਸੈਂਟ ਮਿਲੇਗਾ ਜੀ ਤੁਹਾਨੂੰ, ਬਿਲਕੁਲ ਮਿਲੇਗਾ।
ਸੌ ਪਰਸੈਂਟ ਮਿਲੇਗਾ। ਅ, ਸੋ ਇਹ ਇਹ ਜਿਹੜਾ ਤੇਲ ਹੈਗਾ ਹੈ, ਇਸ ਤੇਲ ਨੂੰ ਕਿੰਨੇ ਕੁ ਦੇਰ ਤੱਕ ਅਸੀਂ ਰੱਖ ਸਕਦੇ ਹਾਂ? ਕਈ ਵਾਰੀ ਹੁੰਦਾ ਕਿ ਅਸੀਂ ਕੋਰਸ ਕੀਤਾ, ਕੋਰਸ ਸਾਡਾ ਢਾਈ ਬੋਤਲਾਂ 'ਚ ਪੂਰਾ ਹੋ ਗਿਆ, ਅੱਧੀ ਬੋਤਲ ਬਚ ਗਈ, ਉਹ ਬਚੀ ਹੋਈ ਬੋਤਲ ਖਰਾਬ ਤਾਂ ਨਹੀਂ ਹੋ ਜੂਗੀ ਜੇ ਲੰਬਾ ਸਮਾਂ ਪਿਆ?
ਹੂੰ ਹੂੰ ਜੀ ਜੀ, ਬਚ ਗਈ ਖਰਾਬ। ਤੁਸੀਂ ਇਹ ਬੜੇ ਵਧੀਆ ਪ੍ਰਸ਼ਨ ਪੁੱਛਿਆ ਜੀ। ਜਿਹੜਾ ਸਾਡਾ ਆਇਲ ਹੈਗਾ, ਉਹਦੀ ਸਭ ਤੋਂ ਜਿਹੜੀ ਮੇਨ ਐਡਵਾਂਟੇਜ ਜਿਹੜੀ ਹੈਗੀ ਆ ਉਹ ਇਹੀ ਹੈ, ਇਹਦੀ ਜਿਹੜੀ ਖੂਬੀ ਹੈ, ਇਹ ਪੰਜ ਸਾਲ ਜਿਹੜਾ ਆਇਲ ਆ ਤੁਸੀਂ ਬੰਦ ਵੀ ਰੱਖੋਗੇ, ਇਹਨੂੰ ਹਵਾ ਵੀ ਨਹੀਂ ਲਗਵਾਓਗੇ, ਪੰਜ ਸਾਲ ਇਹ ਜਿਹੜੀ ਬੋਟਲ ਹੈ, ਆਇਲ ਹੈ, ਬਿਲਕੁਲ ਨਹੀਂ ਖਰਾਬ ਹੁੰਦਾ।
ਜੀ। ਹੂੰ ਜੀ।
ਅਸੀਂ ਐਕਸਪਾਇਰੀ ਡੇਟ ਬੋਟਲ ਤੇ ਲਿਖਦੇ ਜ਼ਰੂਰ ਆ।
ਹੂੰ
ਉਹਦਾ ਇੱਕ ਮੋਟਿਵ ਹੁੰਦਾ ਕਿ ਜਿੱਦਾਂ ਸਾਡੀ ਬਾਹਰ ਜਾਂਦੀ ਹੈ, ਉੱਥੇ ਥੋੜਾ ਜਿਹਾ ਕਾਗਜ਼ੀ ਕਾਰਵਾਈ ਜ਼ਿਆਦਾ ਰਹਿੰਦੀ ਹੈਗੀ ਹੈ, ਉਹ ਇੱਕ ਡੇਟ ਮੰਗਦੇ ਆ ਕਿ ਐਕਸਪਾਇਰੀ ਮੈਂਸ਼ਨ ਹੋਣੀ ਜ਼ਰੂਰੀ ਹੈ ਕਸਟਮ ਕਲੀਅਰੈਂਸ ਵਾਸਤੇ।
ਜੀ। ਹੂੰ ਹੂੰ
ਅਦਰਵਾਈਜ਼ ਨਹੀਂ ਤਾਂ ਇਹ ਸਾਡਾ ਆਇਲ ਜਿਹੜਾ ਹੈਗਾ, ਅਸੀਂ ਨਾਰਮਲ ਅਗਰ ਪੰਜ ਸਾਲ ਵੀ ਇਹਨੂੰ ਬਿਨਾਂ ਖੋਲੇ ਬੋਟਲ ਨੂੰ ਰੱਖਦੇ ਆ, ਕਿਸੇ ਕਿਸਮ ਦੀ ਕੋਈ ਨਹੀਂ ਹੈਗੀ।
ਹੂੰ
ਔਰ ਇਹਦੀ ਇੱਕ ਹੋਰ ਐਡਵਾਂਟੇਜ ਹੈ, ਜਿੰਨਾ ਪੁਰਾਣਾ ਹੋਊਗਾ ਓਨਾ ਹੀ ਅਸਰਦਾਇਕ ਬਹੁਤ ਜ਼ਿਆਦਾ ਹੋਊਗਾ ਅਸਰ ਇਹਦਾ।
ਰਾਮ ਵਾਲਾ ਕੰਮ ਹੋ ਗਿਆ।
ਹਾਂਜੀ ਹਾਂ। ਔਰ ਇਹਦਾ ਵੈਸੇ ਅਸਰ ਤਾਂ ਸਟਾਰਟਿੰਗ ਤੇ ਵੀ ਹੈ, ਬਟ ਜਿੱਥੇ ਦੋ ਬੂੰਦਾਂ ਨੇ ਕੰਮ ਕਰਨਾ ਉੱਥੇ ਤੁਸੀਂ ਇਹ ਲਾ ਲਓ ਵੀ ਇੱਕ ਬੂੰਦ ਨੇ ਕੰਮ ਕਰ ਦੇਣਾ।
ਹੂੰ
ਸੋ ਇਹਦਾ ਅਸਰ ਵਧੂਗਾ ਹੀ, ਫਾਇਦਾ ਹੀ ਹੈ ਜੀ ਇਹਦਾ, ਕਿਸੇ ਕਿਸਮ ਦਾ ਮਤਲਬ ਨੁਕਸਾਨ ਕਿਸੇ ਪਾਸੋਂ ਨਹੀਂ ਹੈਗਾ ਕਿਸੇ ਕਿਸਮ ਦਾ।
ਬਿਲਕੁਲ ਬਿਲਕੁਲ, ਕੋਈ ਨੁਕਸਾਨ ਨਹੀਂ ਹੈਗਾ। ਸੋ ਜਿਹੜੇ ਦਰਸ਼ਕ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਸਾਨੂੰ ਕਾਲ ਕਰ ਸਕਦੇ ਨੇ, ਕਿਸੇ ਵੀ ਤਰ੍ਹਾਂ ਦਾ ਜੇ ਕੁਐਸਚਨ ਹੈਗਾ ਤੁਸੀਂ ਕਰ ਸਕਦੇ ਹੈਗੇ ਹੋ। ਹਾਂ, ਜੇਕਰ ਤੁਸੀਂ ਲਾਈਵ 'ਚ ਨਹੀਂ ਵੀ ਜੁੜੇ ਹੈਗੇ ਤਾਂ ਬਾਅਦ ਦੇ ਵਿੱਚ ਲਾਈਵ ਦੇਖ ਕੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਪ੍ਰੋਬਲਮ ਦੱਸ ਸਕਦੇ ਹੈਗੇ ਹੋ ਤੇ ਸਾਨੂੰ ਸੈਂਡ ਕਰ ਸਕਦੇ ਹੋ।
ਜੀ
ਅਸੀਂ ਉਹਨੂੰ ਵੀ ਪੜ੍ਹ ਕੇ ਤੁਹਾਡੀ ਜਿਹੜੀ ਪ੍ਰੋਬਲਮ ਹੈ ਉਹਦੇ ਉੱਪਰ ਵੀ ਡਿਸਕਸ ਕਰਾਂਗੇ ਤੇ ਤੁਹਾਨੂੰ ਉਹਦਾ ਜਵਾਬ ਵੀ ਦੇਵਾਂਗੇ। ਆਪਣਾ ਜੋਗੇਸ਼ ਜੀ, ਫ੍ਰੀ ਲੀਫ ਆਇਲ ਦੇਖਿਆ ਗਿਆ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਆਇਲ ਬਣਾਉਂਦੇ ਆ ਜਾਂ ਇਸ ਤਰ੍ਹਾਂ ਦੀ ਕੋਈ ਦਵਾਈ ਮੈਡੀਸਨ ਬਣਾਉਂਦੇ ਆ, ਉਹਦੇ ਵਾਸਤੇ ਵੱਡੇ ਵੱਡੇ ਬ੍ਰਾਂਡ ਐਂਬੈਸਡਰ ਰੱਖੇ ਜਾਂਦੇ ਨੇ, ਉਹਦੀ ਐਡਵਰਟਾਈਜ਼ਮੈਂਟ ਬੜੀ ਵੱਡੀ ਤਰੀਕੇ ਨਾਲ ਕੀਤੀ ਜਾਂਦੀ ਹੈ।
ਜੀ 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 ਜੀ
ਤੁਹਾਡੀ ਜਿਹੜੀ ਐਡਵਰਟਾਈਜ਼ਮੈਂਟ ਬਿਲਕੁਲ ਸਿੰਪਲ ਜੀ ਹੁੰਦੀ ਹੈ।
ਬਿਲਕੁਲ ਸਿੰਪਲ ਜੀ, ਹੈ ਹੀ ਨਹੀਂ।
ਜੀ
ਤੁਸੀਂ ਇਹ ਲਗਾ ਲਓ ਵੀ ਨਾ ਅਸੀਂ ਕਦੀ ਐਡਵਰਟਾਈਜ਼ਮੈਂਟ ਉਸ ਲੈਵਲ ਦੀ ਕੀਤੀ।
ਜੀ
ਅਗਰ ਜੇ ਅਸੀਂ ਉਸ ਲੈਵਲ ਦੀ ਕਰਨ ਲੱਗ ਗਏ ਤਾਂ ਸਾਨੂੰ ਪਤਾ ਹੈ ਕਿ ਅਸੀਂ ਮਾਰਕੀਟ ਦੇ ਵਿੱਚ ਬਹੁਤ ਅੱਛਾ ਮਤਲਬ ਕਿ ਲੈਵਲ ਤੇ ਪਹੁੰਚ ਸਕਦੇ ਹਾਂ।
ਹੂੰ
ਬਟ ਪ੍ਰੋਬਲਮ ਇਹ ਹੈ ਕਿ ਅਸੀਂ ਇਹਦਾ ਇੱਕ ਸਟਾਰਟਿੰਗ ਕਰਨ ਤੋਂ ਪਹਿਲਾਂ ਸਾਡੀ ਇੱਕ ਜਿਹੜੀ ਮਨ ਦੀ ਇੱਛਾ ਜਿਹੜੀ ਸੀਗੀ ਇਹੀ ਸੀ ਕਿ ਇਹ ਲੋਕਾਂ ਦੀ ਸੇਵਾ ਵਾਸਤੇ ਹੈ ਜੀ, ਠੀਕ ਹੈ ਨਾ।
ਹੂੰ
ਤੇ ਜਿਹੜਾ ਪੈਸਾ ਇਹਦਾ ਆਉਂਦਾ ਹੈਗਾ, ਇਹਦੇ 'ਚ ਅਸੀਂ ਪ੍ਰੋਫਿਟ ਜਿਹੜਾ ਹੈਗਾ ਬੜਾ ਮਿਨੀਮਮ ਜਿਹਾ ਪ੍ਰੋਫਿਟ ਸਾਡਾ ਅਸੀਂ ਜਿਹੜਾ ਹੁੰਦਾ ਹੈਗਾ, ਉਹ ਵੀ ਅਸੀਂ ਜਿਹੜਾ ਹੈਗਾ ਤੇਲ ਦੀ ਹੋਰ ਇਹਨੂੰ ਅਪਗ੍ਰੇਡ ਕਰਨ ਦੇ ਵਿੱਚ, ਹੋਰ ਇਹਨੂੰ ਮਤਲਬ ਕਿ ਸਟਰੋਂਗ ਕਰਨ ਦੇ ਵਿੱਚ ਅਸੀਂ ਉਹ ਜਿਹੜਾ ਪੈਸੇ ਦਾ ਇਸਤੇਮਾਲ ਕਰਦੇ ਹਾਂ।
ਹੂੰ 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 ਹੂੰ
ਔਰ ਜਿਹੜੀ ਸਾਡੀ ਡੇ ਵਨ ਤੋਂ ਸੋਚ ਇਹੀ ਸੀ ਕਿ ਜਿਹੜੀ ਸੇਵਾ ਭਾਵਨਾ ਵਾਲੀ ਕੁਝ, ਇਸੇ ਕਰਕੇ ਵੀ ਅਸੀਂ ਮਤਲਬ ਕਿ ਬਹੁਤ ਵੱਡੇ ਲੈਵਲ ਤੇ ਰੀਚ ਕਰਨ ਦਾ ਹਲੇ ਸੋਚਿਆ ਨਹੀਂ ਹੈਗਾ।
ਇਸੇ ਕਰਕੇ ਇਸੇ ਕਰਕੇ ਹੂੰ
ਸਾਨੂੰ ਇਹ ਹੈ ਕਿ ਵੀ ਜਿੰਨੇ ਕੁ ਲੈਵਲ ਤੇ ਪ੍ਰਮਾਤਮਾ ਨੇ ਹਲੇ ਵੀ ਰੱਖਿਆ, ਮਤਲਬ ਬਹੁਤ ਅੱਛੀ ਰੀਚ ਹੈ ਜੀ, ਫਿਰ ਵੀ ਜਿੰਨੀ ਕੁ ਸੋਚੀ ਨਹੀਂ ਸੀ ਉਸ ਤੋਂ ਵੀ ਬੈਟਰ ਸਾਨੂੰ ਹੋ ਰਹੀ ਹੈਗੀ।
ਹੂੰ ਹੂੰ
ਅੱਗੇ ਦੀ ਅੱਗੇ ਬੰਦੇ ਜਿਸ ਤਰ੍ਹਾਂ ਆਇਲ ਦੇ ਰਹੇ ਆ ਅਸੀਂ, ਅੱਗੇ ਕਿਸੇ ਨੂੰ ਆਰਾਮ ਆਉਂਦਾ ਉਹ ਦਸ ਜਣਿਆਂ ਨੂੰ ਹੋਰ ਦੱਸਦਾ, ਉਹਨਾਂ ਅੱਗੋਂ ਦਸ ਹੋਰ ਦੱਸਦਾ, ਉਹ ਇਸ ਤਰ੍ਹਾਂ ਇਸ ਤਰ੍ਹਾਂ ਸਾਡਾ ਸਰਕਲ ਜੀ ਆਪਣੇ ਆਪ ਹੀ ਪਰਮਾਤਮਾ ਵਧਾ ਰਿਹਾ।
ਹੂੰ ਹੂੰ ਬਿਲਕੁਲ, ਮਾਊਥ ਤੋਂ ਮਾਊਥ ਜਿਹੜੀ ਐਡਵਰਟਾਈਜ਼ਮੈਂਟ ਹੁੰਦੀ ਹੈ ਉਹ ਜ਼ਿਆਦਾ ਵਧੀਆ ਹੁੰਦੀ ਹੈਗੀ, ਕਿਉਂਕਿ ਉਸ 'ਚ ਭਰੋਸਾ ਹੁੰਦਾ ਹੈ, ਆਪਣੇ ਬੰਦੇ ਨੂੰ ਹੀ ਕੋਈ ਦੱਸਦਾ, ਬੇਗਾਨੇ ਨੂੰ ਤਾਂ ਕੋਈ ਦੱਸਦਾ ਵੀ ਨਹੀਂ ਹੈਗਾ।
ਜੀ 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 ਬਿਲਕੁਲ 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 ਜੀ ਬਿਲਕੁਲ, ਦੱਸਦਾ ਨਹੀਂ ਜੀ।
ਤੇ ਇਸੇ ਕਰਕੇ ਤੁਸੀਂ ਚੌਦਾਂ ਪੰਦਰਾਂ ਸਾਲਾਂ ਤੋਂ ਇੱਕੋ ਹੀ ਰੇਟ ਰੱਖਿਆ ਹੋਇਆ।
ਜੀ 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 ਬਿਲਕੁਲ ਇੱਕੋ ਹੀ ਰੇਟ ਰੱਖਿਆ ਹੋਇਆ ਜੀ, ਔਰ ਆਉਣ ਵਾਲੇ ਇਹ ਪੰਜ ਤੋਂ ਦਸ ਸਾਲ ਤਾਂ ਅਸੀਂ ਇਹੀ ਰੇਟ ਹੀ ਚਲਾਵਾਂਗੇ ਜੀ।
ਸੋ ਤੁਸੀਂ ਦੇਖ ਲਓ ਕਿ ਇਹਨਾਂ ਦੀ ਜਿਹੜੀ ਸੋਚ ਹੈ ਉਹ ਸਿਰਫ ਤੰਦਰੁਸਤੀ ਵੱਲ ਨੂੰ ਲੈ ਕੇ ਜਾਣ ਵਾਲੀ ਹੈ। ਤਾਂ ਹੀ ਅਸੀਂ ਕਹਿੰਦੇ ਕਿ ਅਸੀਂ ਆਪਣੇ ਇਸ ਪਲੇਟਫਾਰਮ ਤੋਂ ਤੰਦਰੁਸਤ ਪੰਜਾਬ ਦੀ ਤੇ ਤੰਦਰੁਸਤ ਪੰਜਾਬੀਆਂ ਦੀ ਮਨੋਕਾਮਨਾ ਕਰਦੇ ਹਾਂ ਜਿਹੜੇ ਵਿਦੇਸ਼ਾਂ ਵਿੱਚ ਵਸਦੇ ਨੇ ਜਾਂ ਪੰਜਾਬ ਵਿੱਚ ਵਸਦੇ ਨੇ। ਸੋ ਜਿਹੜੇ ਭਰਾ ਬਾਹਰ ਵਿਦੇਸ਼ਾਂ ਵਿੱਚ ਵੀ ਬੈਠੇ ਨੇ, ਉਹ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਉਹ ਇਹਨੂੰ ਉੱਥੇ ਸਟੋਰ ਜਿਹੜੇ ਜ਼ਿਆਦਾਤਰ ਇਹਨਾਂ ਦਾ ਆਸਟ੍ਰੇਲੀਆ, ਅਮਰੀਕਾ, ਕੈਨੇਡਾ ਦੇ ਵਿੱਚ ਹੈਗੇ ਨੇ, ਉੱਥੇ ਸਟੋਰਾਂ ਦੇ ਉੱਪਰ ਵੀ ਉਪਲਬਧ ਹੈਗਾ। ਜੇਕਰ ਨਹੀਂ ਵੀ ਮਿਲਦਾ ਤਾਂ ਬਿਲਕੁਲ ਅਸੀਂ ਹਾਜ਼ਰ ਹਾਂ, ਤੁਸੀਂ ਔਡਰ ਕਰੋ, ਜੋਗੇਸ਼ ਜੀ ਨਾਲ ਨਾਲ ਤੁਹਾਨੂੰ ਪੈਕ ਕਰਕੇ ਭੇਜ ਦੇਣਗੇ।
ਸਾਡਾ ਇੱਕ ਮੈਂ ਅੱਜ ਨਾ ਜੀ ਦਰਸ਼ਕਾਂ ਨੂੰ ਇੱਕ ਸਾਡਾ ਹੋਰ ਇੱਕ ਨੰਬਰ ਦੱਸਣਾ ਚਾਹੂੰਗਾ ਜਿਹੜਾ ਤੁਹਾਡੇ ਟੀਵੀ ਸਕਰੀਨ ਤੇ ਵੀ ਫਲੈਸ਼ ਹੁੰਦਾ, nine four six three six one four six nine seven।
ਹੂੰ ਜੀ
ਇਹ ਮੈਂ ਦੁਬਾਰਾ ਰਿਪੀਟ ਕਰ ਦਿੰਦਾ ਜੀ, nine four six three six one four six nine seven। ਇਹ ਸਾਡਾ ਨੰਬਰ ਜਿਹੜਾ ਹੈਗਾ ਜੀ, ਇਹ ਚੌਵੀ ਇੰਟੂ ਸੱਤ, ਚੌਵੀ ਘੰਟੇ ਇਹ ਤੁਹਾਨੂੰ ਅਵੇਲੇਬਲ ਰਵਾਂਗੇ ਜੀ ਅਸੀਂ। ਤੁਸੀਂ ਰਾਤ ਨੂੰ ਫੋਨ ਕਰੋ, ਤੁਸੀਂ ਦਿਨੇ ਫੋਨ ਕਰੋ, ਜਿਸ ਜਦੋਂ ਵੀ ਤੁਸੀਂ ਫੋਨ ਕਰੋਗੇ ਤੁਹਾਨੂੰ ਆਨਸਰ ਹੋਊਗਾ ਜੀ, ਉਸੇ ਵੇਲੇ ਤੁਹਾਨੂੰ ਦੀ ਕਾਲ ਨੂੰ ਆਨਸਰ ਕੀਤਾ ਜਾਊਗਾ।
ਹੂੰ
ਔਰ ਜੋ ਜਿਹੜੀ ਵੀ ਪ੍ਰੋਬਲਮ ਹੈ ਕਿਸੇ ਕਿਸਮ ਦੀ, ਤੁਸੀਂ ਨਿਸ਼ਚਿੰਤ ਹੋ ਕੇ ਸਾਨੂੰ ਜਦੋਂ ਮਰਜ਼ੀ ਕਾਲ ਕਰਕੇ ਪੁੱਛ ਸਕਦੇ ਹੋ ਜੀ।
ਲੋ ਜੀ, ਚੌਵੀ ਆਵਰ ਤੁਸੀਂ ਕਿਸੇ ਵੇਲੇ ਵੀ ਕਾਲ ਕਰ ਸਕਦੇ ਹੋ। ਚੌਵੀ ਆਵਰ ਦਾ ਮਤਲਬ ਇਹ ਹੈ ਕਿ ਕਈ ਵਾਰ ਸਾਡੇ ਇੱਥੇ ਇੰਡੀਆ ਦੇ ਵਿੱਚ ਟਾਈਮ ਕੁਝ ਹੋਰ ਹੁੰਦਾ, ਤੁਹਾਡੇ ਕੁਝ ਹੁੰਦਾ ਹੋਰ ਹੁੰਦਾ, ਤਾਂ ਤੁਸੀਂ ਇਹ ਨਹੀਂ ਸੋਚਣਾ ਕਿ ਇੰਡੀਆ ਦੇ ਵਿੱਚ ਸ਼ਾਇਦ ਕੰਪਨੀ ਬੰਦ ਹੋਏਗੀ ਜਾਂ ਸੁੱਤੇ ਪਏ ਹੋਣਗੇ ਵਰਕਰ। ਇਹਨਾਂ ਦਾ ਚੌਵੀ ਆਵਰ ਇਹ ਨੰਬਰ ਚੱਲਦਾ ਹੈਗਾ, ਤੁਸੀਂ ਰਾਤ ਨੂੰ ਵੀ ਕਾਲ ਕਰ ਸਕਦੇ ਹੋ ਤੇ ਆਪਣਾ ਜਿਹੜਾ ਆਰਡਰ ਹੈਗਾ ਉਹ ਦੇ ਸਕਦੇ ਹੈਗੇ ਹੋ। ਜਾਣਕਾਰੀ ਲੈਣੀ ਤਾਂ ਜਾਣਕਾਰੀ ਵੀ ਤੁਹਾਨੂੰ ਮਿਲ ਜਾਏਗੀ।
ਔਰ ਸਾਡਾ ਜਿਹੜਾ ਫੀ ਰਿਲੀਫ ਦਾ ਕਿਰਨ ਜੀ, ਜਿਹੜੀ ਸਭ ਤੋਂ ਜਿਹੜਾ ਮੇਨ ਜਿਹੜਾ ਆਕਰਸ਼ਣ ਪੁਆਇੰਟ ਹੈਗਾ, ਅਸੀਂ ਕਈ ਵਾਰੀ ਅਸੀਂ ਸਭ ਤੋਂ ਵੱਡਾ ਅੱਜ ਦੀ ਡੇਟ ਦੇ ਉੱਤੇ ਮੈਨੂੰ ਨਹੀਂ ਲੱਗਦਾ ਕਿ ਕੋਈ ਇਸ ਤਰ੍ਹਾਂ ਦਾ ਕੋਈ ਡਾਕਟਰ ਹੋਊਗਾ, ਚਾਹੇ ਕਿਤੇ ਵੀ ਤੁਸੀਂ ਲਗਾ ਲਓ, ਵੀ ਜਿਹੜਾ ਕਹਿੰਦਾ ਹੋਊਗਾ ਵੀ ਜੇ ਬਿਮਾਰੀ ਦਾ ਨਹੀਂ ਅਸੀਂ ਹੱਲ ਕੀਤਾ ਤੇ ਅਸੀਂ ਤੁਹਾਡੇ ਪੈਸੇ ਵਾਪਸ ਕਰਨੇ ਕਰਾਂਗੇ ਜਾਂ ਨਹੀਂ ਕਰਾਂਗੇ।
ਹੂੰ ਹੂੰ ਹੂੰ
ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਕਰਦਾ।
ਹੂੰ
ਅਸੀਂ ਇਹ ਡੰਕੇ ਦੀ ਚੋਟ ਤੇ ਕਹਿੰਦੇ ਆ ਵੀ ਜਿਹਨੂੰ ਆਰਾਮ ਨਹੀਂ ਆਉਂਦਾ, ਉਹ ਜਿਹੜੇ ਜਿੰਨੇ ਉਹਨੇ ਪੈਸੇ ਸਾਨੂੰ ਦਿੱਤੇ ਆ, ਪਰ ਸਾਡੀ ਸ਼ਰਤ ਇੱਕੋ ਰਹਿੰਦੀ ਹੈ ਜੀ ਕਿ ਕੋਰਸ ਕਰੋ ਸਾਡਾ।
ਹੂੰ
ਇਹ ਨਹੀਂ ਹੈਗਾ, ਕਿਉਂਕਿ ਦੇਖੋ ਸਾਡੀ ਆਯੁਰਵੈਦਿਕ ਦਵਾਈ ਹੈ, ਇਹਦਾ ਇੱਕ ਨਿਰਧਾਰਿਤ ਕੋਰਸ ਅਸੀਂ ਫਿਕਸ ਕੀਤਾ ਹੋਇਆ ਹੈ।
ਹੂੰ ਜੀ।
ਜੇ ਤੁਸੀਂ ਕੋਰਸ ਹੁਣ ਮੰਨ ਲਓ ਵੀ ਦਸ ਦਿਨ ਤੁਸੀਂ ਸਾਡਾ ਆਇਲ ਲਗਾ ਰਹੇ ਹੋ ਜਾਂ ਸਾਡੀ ਕੋਈ ਵੀ ਦਵਾਈ ਖਾ ਰਹੇ ਹੋ, ਤੇ ਤੁਸੀਂ ਗਿਆਰ੍ਹਵੇਂ ਦਿਨ ਅਗਰ ਤੁਸੀਂ ਨਾਗਾ ਪਾ ਰਹੇ ਹੋ, ਨਹੀਂ ਲੈ ਪਾਉਂਦੇ ਕਿਸੇ ਕਾਰਨ ਕਰਕੇ, ਤਾਂ ਉਹ ਜਿਹੜੇ ਤੁਸੀਂ ਦਸ ਦਿਨ ਖਾਧੀ ਹੈ ਦਵਾਈ ਹੈ, ਤੇਲ ਲਗਾਇਆ ਹੈਗਾ, ਉਹ ਦਸ ਦਿਨ ਤੁਹਾਡੇ ਬਿਲਕੁਲ ਮਤਲਬ ਇਹ ਲਗਾ ਲਓ ਵੀ ਵੇਸਟ ਗਏ, ਜ਼ੀਰੋ ਹੋ ਜਾਣਾ ਉਹਦਾ ਇੰਪੈਕਟ।
ਹੂੰ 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 ਜ਼ੀਰੋ ਹੋ ਜਾਣਾ।
ਤਾਂ ਕਰਕੇ ਅਸੀਂ ਕੋਰਸ ਦੀ ਜ਼ਿਆਦਾ ਅਸੀਂ ਇੰਪੋਰਟੈਂਸ ਸਮਝਦੇ ਹਾਂ ਸਾਡੇ ਆਯੁਰਵੈਦਿਕ ਦੇ ਵਿੱਚ।
ਹੂੰ ਜੀ।
ਕੋਰਸ ਇੱਕ ਨਿਰਧਾਰਿਤ ਤੁਸੀਂ ਫਿਕਸ ਕੀਤਾ, ਤੁਸੀਂ ਅਗਰ ਉਹ ਕੋਰਸ ਸਾਡੇ ਦੱਸੇ ਮੁਤਾਬਿਕ ਕਰਦੇ ਹੋ, ਜੇ ਉਹਦੇ ਬਾਅਦ ਵੀ ਤੁਹਾਨੂੰ ਨਹੀਂ ਰਿਜ਼ਲਟ ਆਉਂਦਾ, ਤੁਸੀਂ ਐਨੀ ਟਾਈਮ ਆ ਕੇ ਤੁਸੀਂ ਸਾਡੇ ਤੋਂ ਜਿਹੜੀ ਵੀ ਪੇਮੈਂਟ ਤੁਹਾਡੀ ਤੁਸੀਂ ਦਿੱਤੀ ਹੈ, ਅਸੀਂ ਤੁਹਾਨੂੰ ਬਿਲਕੁਲ ਵਾਪਸ ਕਰਾਂਗੇ।
ਹੂੰ ਹੂੰ
ਕਿਸੇ ਕਿਸਮ ਦੀ ਤੁਹਾਨੂੰ ਡਰਨ ਦੀ ਜ਼ਰੂਰਤ ਨਹੀਂ ਹੈ।
ਬਿਲਕੁਲ, ਇਹ ਤਾਂ ਬਿਲਕੁਲ ਸਾਦੀ ਜੀ ਗੱਲ ਹੈਗੀ ਹੈ, ਸਮਝਣ ਵਾਲੀ ਗੱਲ ਹੈ ਕਿ ਜੇਕਰ ਅਸੀਂ ਕਿਸੇ ਕਲਾਸ ਦੀ ਸਟੱਡੀ ਕਰਦੇ ਹਾਂ, ਅਸੀਂ ਅੱਠ ਮਹੀਨੇ ਸਟੱਡੀ ਕਰ ਲਈ, ਜਦੋਂ ਜਦੋਂ ਐਗਜ਼ਾਮ ਹੋਣ ਦੇ ਉਸ ਵੇਲੇ ਅਸੀਂ ਭੱਜ ਗਏ, ਤਾਂ ਫਿਰ ਅਸੀਂ ਉਹ ਅਗਲੀ ਕਲਾਸ 'ਚ ਜਾ ਹੀ ਨਹੀਂ ਸਕਦੇ ਹੈਗੇ।
ਹੂੰ ਬਿਲਕੁਲ ਜੀ, ਬਿਲਕੁਲ।
ਇਸ ਕਰਕੇ ਕੋਰਸ ਪੂਰਾ ਹੋਊਗਾ ਤਾਂ ਤੁਸੀਂ ਠੀਕ ਹੋਵੋਗੇ।
ਔਰ ਕਿਰਨ ਜੀ, ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਜਿਹੜੀ ਅੱਜ ਦੇ ਪੇਸ਼ੈਂਟ ਦੀ, ਅੱਜ ਦੇ ਸਾਡੇ ਜੇ ਕਸਟਮਰ ਦੀ ਗੱਲ ਕਰੀਏ, ਉਹਦੀ ਇਹੀ ਹੁੰਦੀ ਹੈ ਕਿ ਯਾਰ ਵੀ ਇੱਕ ਤਾਂ ਆਇਲ ਮਹਿੰਗਾ ਆ, ਔਰ ਦੂਸਰੀ ਗੱਲ ਅਗਰ ਇਹਨੂੰ ਲੈ ਕੇ ਆਰਾਮ ਨਹੀਂ ਆਉਂਦਾ ਤਾਂ ਸਾਡੇ ਏਡੇ ਪੈਸੇ ਵੀ ਖਰਾਬ ਜਾਣਗੇ, ਉਹ ਵੀ ਜਾਣਗੇ।
ਜੀ। ਹੂੰ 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 ਹੂੰ
ਅਸੀਂ ਉਹ ਜਿਹੜੀ ਉਹਨਾਂ ਦੀ ਟੈਨਸ਼ਨ ਹੀ ਖਤਮ ਕਰਤੀ ਕਿ ਤੁਸੀਂ ਪੈਸੇ ਦੀ ਫਿਕਰ ਹੀ ਨਾ ਕਰੋ, ਜੇ ਆਇਆ ਤਾਂ ਤਾਂ ਤੁਹਾਨੂੰ ਬੈਨੀਫਿਟ ਹੈ ਹੀ ਹੈ, ਜੇ ਨਹੀਂ ਆਇਆ ਤੁਹਾਡੇ ਪੈਸੇ ਤਾਂ ਤੁਹਾਡੇ ਕੋਲ ਹੈ ਨਾ।
ਹੂੰ ਹੂੰ ਬਿਲਕੁਲ, ਇਸ ਤੋਂ ਵੱਡੀ ਓਪਰਚੁਨਿਟੀ ਤਾਂ ਮੈਨੂੰ ਲੱਗਦਾ ਮਿਲ ਨਹੀਂ ਸਕਦੀ ਹੈਗੀ ਵੀ ਜੇ ਤਾਂ ਠੀਕ ਹੋ ਗਈ ਫਿਰ ਤਾਂ ਠੀਕ ਤਾਂ ਆਪਾਂ ਹੋਣਾ ਹੀ ਹੈ, ਜੇ ਠੀਕ ਨਾ ਹੋਏ ਤਾਂ ਫਿਰ ਤੁਹਾਡੇ ਪੈਸੇ ਨਾਲ ਦੇ ਤੁਹਾਨੂੰ ਵਾਪਸ ਮਿਲ ਜਾਣੇ ਹੈ।
<laughs> ਬਿਲਕੁਲ ਬਿਲਕੁਲ ਵਾਪਸ ਮਿਲਣਗੇ, ਬਿਲਕੁਲ।
ਪਰ ਉਹਦੇ 'ਚ ਕੰਡੀਸ਼ਨ ਇਹੀ ਹੈ, ਉਹ ਵੀ ਤੁਹਾਡੀ ਭਲਾਈ ਵਾਸਤੇ ਹੈ ਵੀ ਤੁਸੀਂ ਕੋਰਸ ਪੂਰਾ ਕਰੋ।
ਜੀ। ਔਰ ਕੋਰਸ ਤੋਂ ਬਿਨਾਂ ਜੀ ਤੁਸੀਂ, ਅਸੀਂ ਤਾਂ ਕਿਸੇ ਨੂੰ ਬਿਨਾਂ ਕੋਰਸ ਤੋਂ ਦਵਾਈ ਦਿੰਦੇ ਨਹੀਂ ਦੇਖਿਆ ਜਾਏ, ਕਿਉਂਕਿ ਦੇਖੋ ਸਾਡਾ ਇੱਕ ਕੋਰਸ ਨਿਰਧਾਰਿਤ ਹੈ, ਠੀਕ ਹੈ।
ਹੂੰ ਹੂੰ
ਤੁਸੀਂ ਲੈ ਵੀ ਲਓਗੇ, ਉਹੀ ਹੈ ਵੀ ਤੁਹਾਨੂੰ ਆਰਾਮ ਆ ਜਾਣਾ, ਦਸ ਦਿਨ ਵੀ ਅਗਰ ਤੁਸੀਂ ਦਵਾਈ ਲੈਂਦੇ ਹੋ ਤੁਹਾਨੂੰ ਆਰਾਮ ਆ ਜਾਣਾ, ਬਟ ਉਹੀ ਹੈ ਵੀ ਕੱਲ ਨੂੰ ਪ੍ਰੋਬਲਮ ਫਿਰ ਦੁਬਾਰਾ ਰਾਈਜ਼ ਹੁੰਦੀ ਹੈ, ਫਿਰ ਬੰਦਾ ਕਹਿੰਦਾ ਯਾਰ ਵੀ ਜਿੰਨੀ ਕੁ ਦੇਰ ਦਵਾਈ ਲਿੱਤੀ ਉਹੀ ਤੁਹਾਡੇ ਲਈ ਗੱਲ ਵੀ ਠੀਕ ਰਹੇ, ਵੀ ਜਦੋਂ ਬੰਦ ਕਰਤੀ ਉਦੋਂ ਪ੍ਰੋਬਲਮ ਫਿਰ ਉਸ ਤਰ੍ਹਾਂ ਹੀ ਹੋਗੀ।
ਹੂੰ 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 ਹੂੰ
ਤਾਂ ਕਰਕੇ ਕੋਰਸ ਕਰੋਗੇ, ਬਿਮਾਰੀ ਸੌ ਪਰਸੈਂਟ ਅਸੀਂ ਗਰੰਟੀ ਲਿਖ ਕੇ ਦਿੰਨੇ ਆ।
ਹੂੰ ਹੂੰ ਹੂੰ
ਸਾਡੇ ਕੋਲ ਜਦੋਂ ਆਉਂਦੇ ਨੇ ਪੇਸ਼ੈਂਟ, ਉਦੋਂ ਅਸੀਂ ਡੇਟ ਬਕਾਇਦਾ ਲਿਖਦੇ ਆ ਪੇਪਰ ਦੇ ਉੱਤੇ ਵੀ ਇਹ ਤਰੀਕ ਨੂੰ ਬੰਦਾ ਆਇਆ।
ਹੂੰ ਹੂੰ
ਉਸ ਤੋਂ ਬਾਅਦ ਸਵਾ ਮਹੀਨੇ ਬਾਅਦ ਦੀ ਵੀ ਡੇਟ ਅਸੀਂ ਲਿਖ ਲੈਂਦੇ ਹੁੰਦੇ ਆ ਵੀ ਇਹ ਤਰੀਕ ਤੱਕ ਇਹਨੂੰ ਸੌ ਪਰਸੈਂਟ ਇਹਦਾ ਹੱਲ ਹੋਣਾ ਚਾਹੀਦਾ, ਠੀਕ ਹੈ ਨਾ ਜੀ।
ਹੂੰ ਹੂੰ
ਔਰ ਹੁੰਦਾ ਵੀ ਹੈ, ਅਗਰ ਨਹੀਂ ਹੁੰਦਾ ਮੈਂ ਉਹੀ ਦੱਸਿਆ ਵੀ ਜਾਂ ਤਾਂ ਪੇਮੈਂਟ ਵਾਪਸ ਦਿੰਨੇ ਆ ਅਸੀਂ।
ਹੂੰ
ਤੇ ਇਸ ਤਰ੍ਹਾਂ ਦਾ ਵੈਸੇ ਪ੍ਰਮਾਤਮਾ ਦੀ ਦਇਆ ਨਾਲ ਅੱਜ ਤੱਕ ਸਾਨੂੰ ਕੋਈ ਵੈਸੇ ਕਿਰਨ ਜੀ ਆਇਆ ਨਹੀਂ ਵੀ ਸਾਨੂੰ ਪੇਮੈਂਟ ਵਾਪਸ ਕਰਨੀ ਪਈ ਹੋਵੇ, ਕਿਉਂਕਿ ਸਾਡੀ ਨੀਤ ਬਹੁਤ ਸਾਫ਼ ਹੈ।
ਹੂੰ ਹੂੰ ਹੂੰ
ਪਿੱਛੇ ਅਸੀਂ ਲੋਕਾਂ ਦੀ ਸੇਵਾ ਵੀ ਕਰ ਰਹੇ ਹਾਂ, ਪਰ ਨੀਤ ਬਹੁਤ ਸਾਫ਼ ਹੈ ਸਾਡੀ, ਇਸ ਕਰਕੇ ਮੈਨੂੰ ਲੱਗਦਾ ਵੀ ਪ੍ਰਮਾਤਮਾ ਵੀ ਰੰਗ ਲਾਉਂਦਾ ਜੀ।
ਬਿਲਕੁਲ ਨੀਅਤ ਸਾਫ਼ ਹੈ, ਇਸੇ ਕਰਕੇ ਪੰਦਰਾਂ ਸਾਲਾਂ ਤੋਂ ਇਹ ਚੀਜ਼ ਜਿਹੜੀ ਹੈ ਰਨ ਕਰ ਰਹੇ ਨੇ, ਰੈਗੂਲਰ ਕਰ ਰਹੇ ਨੇ। ਜੇ ਨੀਅਤ ਦੇ ਵਿੱਚ ਕੋਈ ਖੋਟ ਹੁੰਦੀ ਤਾਂ ਹੁਣ ਤੱਕ ਪੈਸਾ ਪੂਸਾ ਇਕੱਠਾ ਕਰਕੇ ਕੰਪਨੀ ਕਿਸੇ ਹੋਰ ਕੰਮ 'ਚ ਲੱਗ ਗਈ ਹੁੰਦੀ।
ਬਿਲਕੁਲ ਜੀ। ਜੀ ਜੀ ਜੀ
ਸੋ ਇਹ ਕੰਪਨੀ ਲਗਾਤਾਰ ਲੋਕਾਂ ਦੀ ਸੇਵਾ ਵਿੱਚ ਲੱਗੀ ਹੋਈ ਹੈ ਤੇ Aone Punjabi Tv ਦੇ ਉੱਪਰ ਇਹਦੀ ਐਡਵਰਟਾਈਜ਼ਮੈਂਟ ਵੀ ਲਗਾਤਾਰ ਚੱਲਦੀ ਹੈ ਤੇ ਚੈਨਲ ਵੀ ਉੱਥੇ ਹੀ ਬਰਕਰਾਰ ਹੈਗਾ ਤੇ ਕੰਪਨੀ ਵੀ ਉੱਥੇ ਹੀ ਬਰਕਰਾਰ ਹੈ।
ਜੀ।
ਇਹ ਸੁਮੇਲ ਜਿਹੜਾ ਹੈਗਾ ਤਾਂ ਹੀ ਇੰਨਾ ਲੰਬਾ ਚੱਲਿਆ ਹੈਗਾ। ਇਹਦੇ ਬਾਰੇ ਅਸੀਂ ਖੁਦ ਦੱਸ ਸਕਦੇ ਹਾਂ ਕਿਉਂਕਿ ਸਾਡੇ ਵੀ ਸਟਾਫ ਦੇ ਕਾਫੀ ਲੋਕ ਇਸ ਚੀਜ਼ ਨੂੰ ਇਸਤੇਮਾਲ ਕਰ ਚੁੱਕੇ ਨੇ। ਕਈ ਵਾਰੀ ਸਾਡੇ ਕੋਲ ਐਡਵਰਟਾਈਜ਼ਮੈਂਟ ਤਾਂ ਹੋਰ ਵੀ ਆਉਂਦੀ ਅਸੀਂ ਹੋਰ ਵੀ ਖਬਰਾਂ ਖਬਰਾਂ ਕਰਦੇ ਹਾਂ, ਹੋਰ ਵੀ ਐਡਵਰਟਾਈਜ਼ਮੈਂਟ ਕਰਦੇ ਹਾਂ, ਪਰ ਚੀਜ਼ ਇਹ ਇਸਤੇਮਾਲ ਕੀਤੀ ਹੈ ਤਾਂ ਸਾਨੂੰ ਫਿਰ ਭਰੋਸਾ ਜਿਹਾ ਹੋ ਗਿਆ। ਸਾਡਾ ਭਰੋਸਾ ਤਾਂ ਪੱਕਾ ਹੈ। ਤੁਸੀਂ ਆਪਣਾ ਭਰੋਸਾ ਪੱਕਾ ਕਰਨਾ ਚਾਹੁੰਦੇ ਹੋ ਤਾਂ ਆਰਡਰ ਕਰੋ, ਆਰਡਰ ਕਰਕੇ ਇਸਤੇਮਾਲ ਕਰਕੇ ਫਿਰ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਸਵਾਦ ਆ ਗਿਆ ਜਾਂ ਨਹੀਂ ਆਇਆ।
ਔਰ ਕਿਰਨ ਜੀ, ਮੈਂ ਚੈਨਲ ਦੇ ਥਰੂ ਇੱਕ ਹੋਰ ਦਰਸ਼ਕਾਂ ਨੂੰ ਦੱਸਣਾ ਚਾਹੂੰਗਾ ਵੀ ਤੁਸੀਂ ਇਨੀਸ਼ੀਏਟਿਵ ਜ਼ਰੂਰ ਲਿਆ ਕਰੋ, ਚਾਹੇ ਕੋਈ ਮਤਲਬ ਹੈ ਤੁਸੀਂ ਇੱਕ ਵਾਰੀ ਕਾਲ ਜ਼ਰੂਰ ਕਰਕੇ ਸਾਡੇ ਨਾਲ ਇਹ ਮਤਲਬ ਇੱਕ ਕਹਿੰਦੇ ਨਾ ਵੀ ਇੱਕ ਗੱਲਬਾਤ ਹੀ ਇੱਕ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਵੀ ਹੁੰਦਾ ਵੀ ਅਸੀਂ ਇੰਨੀ ਮਿਹਨਤ ਕਰਦੇ ਹਾਂ, ਕਿਸੇ ਚੀਜ਼ ਨੂੰ ਅਸੀਂ ਬਣਾਇਆ ਜਾਂ ਕੀਤਾ, ਅਸੀਂ ਉਹਦੇ ਬਾਰੇ ਡਿਸਕਸ ਕਰਦੇ ਹਾਂ, ਸੋ ਸਾਨੂੰ ਵੀ ਇਹ ਹੁੰਦਾ ਵੀ ਵੱਧ ਤੋਂ ਵੱਧ ਦਰਸ਼ਕ ਸਾਡੇ ਨਾਲ ਜੁੜਨ ਔਰ ਸਾਨੂੰ ਆਪਣੇ ਦਿਲ ਦੀ ਗੱਲ ਸ਼ੇਅਰ ਕਰਨ ਵੀ ਕਿਸ ਤਰ੍ਹਾਂ ਹੈਗਾ, ਹਨਾ, ਤਾਂ ਕਿ ਸਾਨੂੰ ਵੀ ਮਤਲਬ ਇੱਕ ਹੌਸਲਾ ਮਿਲਦਾ ਜੀ ਇਸ ਚੀਜ਼ ਨਾਲ ਕਿ ਅਸੀਂ ਵੀ ਵੱਧ ਚੜ੍ਹ ਕੇ ਮਤਲਬ ਕਿ ਪਾਰਟਿਸਿਪੇਟ ਕਰਦੇ ਹਾਂ।
ਜੀ ਜੀ ਹੂੰ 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 ਬਿਲਕੁਲ। ਹੂੰ ਹੂੰ
ਸਾਨੂੰ ਵੀ ਹੁੰਦਾ ਵੀ ਯਾਰ ਵੀ ਲੋਕ ਜੁੜਦੇ ਆ ਤਾਂ ਸਾਨੂੰ ਵੀ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ।
ਹੂੰ
ਸੋ ਇੱਕ ਹੋਰ ਚੀਜ਼ ਵੀ ਲਾਹਾ ਖੱਟਣਾ ਚਾਹੀਦਾ, ਅਗਰ ਜੇ ਸਾਡੇ ਕੋਲ ਕੋਈ ਚੀਜ਼ ਹੈ ਅੱਜ, ਸੋ ਅਸੀਂ ਜ਼ਰੂਰ ਦੇਣ ਵਾਸਤੇ ਹੀ ਆਉਂਦੇ ਹਾਂ ਤੁਹਾਡੇ ਇੱਥੇ।
ਹੂੰ ਹੂੰ ਹੂੰ
ਸੋ ਦਰਸ਼ਕਾਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਤੁਸੀਂ ਕਾਲਸ ਰਾਹੀਂ ਸਾਡੇ ਤੱਕ ਅਪਰੋਚ ਕਰਿਆ ਕਰੋ, ਸਾਡੇ ਨਾਲ ਗੱਲਬਾਤ ਕਰਿਆ ਕਰੋ।
ਹੂੰ
ਚਲੋ ਤੇਲ ਮੰਗਾਣਾ ਨਾ ਮੰਗਾਣਾ ਉਹ ਬਾਅਦ ਦੀ ਗੱਲ ਹੈ, ਕੋਈ ਮੈਡੀਸਿਨ ਮੰਗਾਣਾ, ਬਟ ਵੈਸੇ ਆਪਣੇ ਇੱਕ ਦਿਲ ਦੀ ਗੱਲ ਜ਼ਰੂਰ ਸ਼ੇਅਰ ਕਰਿਆ ਕਰੋ ਸਾਡੇ ਨਾਲ।
ਕਿਉਂਕਿ ਯੋਗੇਸ਼ ਜੀ ਕਈ ਵਾਰੀ ਤੁਹਾਡੇ ਖਾਣ ਪੀਣ ਦੀ ਗੱਲਾਂ ਵੀ ਕਰਦੇ ਨੇ, ਕਿਸ ਤਰ੍ਹਾਂ ਦੀ ਜਿਨ ਦਿਨਚਰਿਆ ਹੋਣੀ ਨਹੀਂ ਆ ਉਹ ਵੀ ਦੱਸਦੇ ਹੈਗੇ ਨੇ। ਇਸ ਲਈ ਤੁਸੀਂ ਕਾਲ ਕਰਕੇ ਘੱਟੋ ਘੱਟ ਉਹ ਪੁੱਛਿਆ ਕਰੋ ਕਿ ਦਿਨਚਰਿਆ ਕਿਹੋ ਜਿਹੀ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਖਾਣ ਪੀਣ ਕਰਨਾ ਹੈਗਾ, ਕਿਸ ਤਰ੍ਹਾਂ ਇਹ ਤੇਲ ਕੰਮ ਕਰਦਾ ਹੈਗਾ।
ਜੀ ਜੀ ਜੀ।
ਜੇਕਰ ਤੁਹਾਨੂੰ ਚੰਗਾ ਲੱਗੇ ਤਾਂ ਫਿਰ ਆਰਡਰ ਕਰ ਦਿਓ, ਪਰ ਮੇਰੀ ਸੁਜੈਸ਼ਨ ਤਾਂ ਇਹੀ ਹੈ ਕਿ ਅਸੀਂ ਇਹਦਾ ਇਸਤੇਮਾਲ ਕਰ ਲਿਆ, ਤੁਸੀਂ ਵੀ ਇਸਤੇਮਾਲ ਕਰੋ ਤੇ ਦੱਸੋ ਫਿਰ ਤੁਹਾਡਾ ਅਨੁਭਵ ਕਿਹੋ ਜਿਹਾ ਰਿਹਾ।
ਹੂੰ। ਵੀ ਮੇਨ ਜਿਹੜੀ ਗੱਲ ਹੈ ਵੀ ਆਯੁਰਵੈਦਿਕ ਨਾਲ ਜੁੜਨਾ ਚਾਹੋ, ਜ਼ਰੂਰ ਜੁੜ ਕੇ ਦੇਖੋ ਵੀ ਕਿਸ ਤਰ੍ਹਾਂ ਵੀ ਲਾਈਫ ਕਿੱਦਾਂ ਬਦਲਦੀ ਹੈ ਔਰ ਕਿਸ ਤਰ੍ਹਾਂ ਮਤਲਬ ਤੁਸੀਂ ਇਹ ਲਾ ਲਓ ਵੀ ਐਲੋਪੈਥੀ ਜਿਹੜੀ ਦਵਾਈਆਂ ਤੁਹਾਨੂੰ ਨੁਕਸਾਨ ਦੇ ਰਹੀਆਂ, ਉਹਨਾਂ ਤੋਂ ਕਿਵੇਂ ਆਪਾਂ ਖਹਿੜਾ ਛੁਡਾ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈਗੀ ਹੈ। ਤਾਂ ਸੋ ਅੱਜ ਦਾ ਜਿਹੜਾ ਲਾਈਵ ਹੈ ਸਾਡਾ, ਅਸੀਂ ਉਸ 'ਚ ਇਜਾਜ਼ਤ ਲੈਂਦੇ ਹੈਗੇ ਹਾਂ ਤੇ ਇਸੇ ਤਰ੍ਹਾਂ ਕੱਲ੍ਹ ਫਿਰ ਇੱਕ ਵਜੇ ਯੋਗੇਸ਼ ਜੀ ਦੇ ਨਾਲ ਹਾਜ਼ਰ ਹੋਵਾਂਗੇ ਪ੍ਰੋਗਰਾਮ ਸਿਹਤ ਨਾਲ ਜੁੜੀਆਂ ਹੋਈਆਂ ਗੱਲਾਂ ਦੇ ਵਿੱਚ। ਤੇ ਫ੍ਰੀ ਲੀਫ ਤੇਲ ਦੇ ਅਣਗਿਣਤ ਜਿਹੜੇ ਫਾਇਦੇ ਨੇ ਉਹ ਜੇ ਦੱਸਣ ਲੱਗੀਏ ਤਾਂ ਕਈ ਪ੍ਰੋਗਰਾਮ ਹੋ ਜਾਣਗੇ। ਜਿੰਨੀਆਂ ਕੁ ਗੱਲਾਂ ਅਸੀਂ ਅੱਜ ਕਰ ਸਕੇ ਹਾਂ ਕੀਤੀਆਂ ਨੇ, ਬਾਕੀ ਦੀਆਂ ਗੱਲਾਂ ਅਸੀਂ ਫਿਰ ਕੱਲ੍ਹ ਕਰਾਂਗੇ। ਤੁਸੀਂ ਵੀ ਆਪਣੇ ਜਿੰਨੇ ਪ੍ਰਸ਼ਨ ਹੈਗੇ ਨੇ ਲਿਖ ਕੇ ਰੱਖ ਲਓ, ਕੱਲ੍ਹ ਲਾਈਵ ਦੇ ਵਿੱਚ ਵੀ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਸਮਾਂ ਨਹੀਂ ਹੁੰਦਾ ਹੈਗਾ, ਅੱਗੇ ਪਿੱਛੇ ਤੁਸੀਂ ਇਹ ਪ੍ਰੋਗਰਾਮ ਦੇਖੋਗੇ ਤਾਂ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ, ਤੁਹਾਡੇ ਕਮੈਂਟ ਚੈੱਕ ਕਰਕੇ ਅਸੀਂ ਉਹਦੇ ਉੱਪਰ ਵੀ ਗੱਲਬਾਤ ਕਰਾਂਗੇ। ਸੋ ਇਸ ਤਰ੍ਹਾਂ ਵੇਖਦੇ ਰਹੋ Aone Punjabi Tv. ਮੈਨੂੰ ਕਿਰਨ ਵਸ਼ਿਸ਼ਟ ਨੂੰ ਤੇ ਸਾਡੇ ਅੱਜ ਦੇ ਗੈਸਟ।